ਸਤਿਗੁਰ ਮੈਨੂੰ ਏਕ ਦਿਖਾਇਆ।
ਅਮਰੀਕਾ ਦਾ ਬਾਰਾਂ ਸਾਲ ਦਾ ਅਰਜਨਵੀਰ ਸਿੰਘ ਬੱਚੇ ਨੇ ਵੀ ਤੁਹਾਡੇ ਤੋਂ ਇਕੱਤੀ ਰਾਗਾਂ ਦਾ ਅਧਿਆਪਨ ਲਿੱਤਾ ਹੈ ਤੇ ਨਾਲ ਹੀ ਐਲਬਮ ਵੀ ਰਿਲੀਜ਼ ਕੀਤੀ ਹੈ, ਉਹ ਤੁਹਾਡੇ ਸੰਪਰਕ 'ਚ ਕਿਵੇਂ ਆਏ?
ਅਰਜਨਵੀਰ ਸਿੰਘ ਹੋਰੀ ਐਲਬਨੀ ਤੋਂ ਨੇ, ਨਿਊਯਾਰਕ ਅਮਰੀਕਾ ਤੋਂ। ਉਹਨਾਂ ਦੇ ਦਾਦੀ ਜੀ ਨੇ ਉਹਨਾਂ ਨੇ ਮੈਨੂੰ ਸੰਪਰਕ ਕੀਤਾ ਕਿ ਇਹ ਸਾਡਾ ਹੋਣਹਾਰ ਬੱਚਾ ਹੈ ਔਰ ਇਹ ਪਹਿਲਾਂ ਥੋੜ੍ਹਾ ਸਿੱਖਦਾ ਹੈ, ਘੱਟ ਘੱਟ ਉਮਰ ਦਾ ਬੱਚਾ ਹੈ ਔਰ ਤੁਸੀਂ ਇਹਨੂੰ ਜ਼ਰੂਰ ਸਿਖਾਓ। ਮੈਂ ਕਿਹਾ ਮੈਂ ਬੱਚਿਆਂ ਨੂੰ ਨਹੀਂ ਸਿਖਾਉਂਦਾ ਕਿਉਂਕਿ ਅਸੀਂ ਐਡਵਾਂਸ ਲੈਵਲ 'ਤੇ ਇੱਥੇ ਸਟੱਡੀ ਕਰਵਾਉਂਦੇ ਹਾਂ।
ਜੀ।
ਔਰ ਬਾਬਾ ਜੀ ਨੇ ਪਹਿਲਾਂ ਹੀ ਉਸ ਬੱਚੇ ਦੀ ਉਸ ਪ੍ਰਤਿਭਾ ਨੂੰ ਪਛਾਣ ਲਿਆ ਸੀ ਔਰ ਉਹਨਾਂ ਨੇ ਪ੍ਰੇਰਨਾ ਕੀਤੀ ਕਿ ਇਹਨੂੰ ਕਿਸੇ ਅੱਛੇ ਵੱਡੇ ਉਸਤਾਦ ਕੋਲੋਂ ਇਹਨੂੰ ਸਿਖਾਇਆ ਜਾਵੇ।
ਜੀ। ਜੀ।
ਸੋ ਮੇਰੀ ਵੀ ਖੁਸ਼ਕਿਸਮਤੀ ਹੈ ਔਰ ਉਹ ਬੱਚੇ ਬੱਚਾ ਤੇ ਪਹਿਲਾਂ ਹੀ ਬਲੈਸਡ ਸੀ ਕਿਉਂਕਿ ਉਹ ਇੰਨਾ ਅੱਛਾ ਗਾਇਨ ਕਰਦਾ ਸੀ।
ਜੀ, ਬਲੈਸਡ ਸੀ।
ਤੋ ਇਸ ਬੱਚੇ ਨੂੰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਰ ਵੀ ਅੱਛੇ ਕੰਮ ਕਰਦੀ ਹੈ, ਪਰ ਇਹ ਇੱਕ ਬਹੁਤ ਵੱਡਾ ਕੰਮ ਹੈ ਕਿ ਸਾਰੇ ਬੱਚਿਆਂ ਦੇ ਲਈ ਵੀ ਪ੍ਰੇਰਨਾ ਹੋਵੇ ਔਰ ਕੀਰਤਨੀਆਂ ਲਈ ਵੀ ਪ੍ਰੇਰਨਾ ਹੋਵੇ ਕਿ ਇਹ ਬਾਰਾਂ ਸਾਲ ਦਾ ਬੱਚਾ ਇਕੱਤੀ ਰਾਗ ਅਗਰ ਗਾਇਨ ਦੀ ਹਿੰਮਤ ਕਰ ਸਕਦਾ, ਸਿੱਖਣ ਦੀ ਹਿੰਮਤ ਕਰ ਸਕਦਾ, ਸੋ ਸਾਰੇ ਕੀਰਤਨੀਆਂ ਨੂੰ ਜਿਨ੍ਹਾਂ ਦਾ ਵਿਵਸਾਇ ਹੀ ਕੀਰਤਨ ਹੈ, ਉਹਨਾਂ ਨੂੰ ਵੀ ਘੱਟੋ ਘੱਟ ਇੱਕ ਕੀਰਤਨੀਆਂ ਨੂੰ ਇਕੱਤੀ ਰਾਗ ਜ਼ਰੂਰ ਆਉਣੇ ਚਾਹੀਦੇ ਨੇ।
ਹਾਂਜੀ। ਹੂੰ। ਬੱਚਿਆਂ ਲਈ ਪ੍ਰੇਰਨਾ ਸਰੋਤ ਹੈ। ਹਾਂਜੀ। ਜੀ, ਬਾਰਾਂ ਸਾਲ। ਹੂੰ। ਜ਼ਰੂਰ। ਇਹ ਲਗਨ ਇੰਨੀ ਗੁਰਮਤਿ ਸੰਗੀਤ ਦੀ, ਇੰਨਾ ਤੁਹਾਨੂੰ ਗਿਆਨ ਹੈ, ਇਹ ਸੰਗੀਤ ਦੀ ਲਗਨ ਤੁਹਾਨੂੰ ਕਿੱਥੋਂ ਲੱਗੀ?
ਇਹ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਆਖ ਲਓ ਕਿ ਮੈਨੂੰ ਇੱਕ ਕੀਰਤਨੀਏ ਪਰਿਵਾਰ ਵਿੱਚ ਜਨਮ ਦਿੱਤਾ ਔਰ ਮੇਰੀ ਖੁਸ਼ਨਸੀਬੀ ਹੈ ਕਿ ਕੀਰਤਨ ਪਰਿਵਾਰ ਵਿੱਚ ਹੋਣ ਕਰਕੇ ਸੰਗੀਤ ਦੀ ਦਾਤ ਵੀ ਮਿਲੀ, ਬਾਣੀ ਦੀ ਔਰ ਗੁਰਸਿੱਖੀ ਦੀ, ਸਾਰਾ ਕੁਝ ਹੀ ਪ੍ਰਾਪਤ ਹੋਇਆ।
ਹਾਂਜੀ। ਜੀ। ਹੂੰ।
ਔਰ
ਤੇ ਇਕੱਤੀ ਰਾਗਾਂ ਬਾਰੇ ਜਿਵੇਂ ਅੱਜ ਕੱਲ੍ਹ ਇਸ ਦੀ ਜਾਣਕਾਰੀ ਬਹੁਤ ਘੱਟ ਹੈ, ਤੁਸੀਂ ਇਸ ਡਿਪਾਰਟਮੈਂਟ 'ਚ ਰਹਿ ਚੁੱਕੇ ਹੋ, ਇਸ ਦੇ ਨਾਲ ਜੁੜੇ ਹੋਏ ਹੋ, ਤੁਹਾਡੇ ਮੁਤਾਬਕ ਗੁਰਮਤਿ ਸੰਗੀਤ ਕੀ ਹੈ ਤੇ ਇਸ ਦੀ ਪਰੰਪਰਾ ਕਿੱਥੋਂ ਤੇ ਕਿਵੇਂ ਸ਼ੁਰੂ ਹੋਈ?
ਰਾਜਾ ਰਾਮ ਮੌਲਿਆ ਅਨੰਤ ਭਾਇ, ਰਾਜਾ ਰਾਮ ਮੌਲਿਆ ਅਨੰਤ ਭਾਇ, ਜਹ ਦੇਖੋ ਤਹ ਰਹਿਆ ਸਮਾਏ, ਜਹ ਦੇਖੋ ਤਹ ਰਹਿਆ ਸਮਾਏ, ਰਾਜਾ ਰਾਮ ਮੌਲਿਆ ਅਨੰਤ ਭਾਇ, ਰਾਜਾ ਰਾਮ ਮੌਲਿਆ ਅਨੰਤ ਭਾਇ।
On air ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਗੁਰਮਤਿ ਸੰਗੀਤ ਦੀ ਜਾਣੀ ਮਾਨੀ ਹਸਤੀ ਡਾਕਟਰ ਗੁਰਨਾਮ ਸਿੰਘ ਜੀ ਨਾਲ ਗੱਲਬਾਤ ਕਰਾਵਾਂਗੇ।
ਇਹ ਪੰਜਾਬੀ ਯੂਨੀਵਰਸਿਟੀ ਵਿੱਚ ਫਾਊਂਡਰ ਤੇ ਡੀਨ ਵੀ ਰਹਿ ਚੁੱਕੇ ਨੇ ਗੁਰਮਤਿ ਸੰਗੀਤ ਡਿਪਾਰਟਮੈਂਟ ਦੇ। ਇਹਨਾਂ ਦੀ ਹੁਣੇ ਇਕੱਤੀ ਰਾਗਾਂ ਤੇ ਆਧਾਰਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਰਿਲੀਜ਼ ਕੀਤੀ ਗਈ ਹੈ ਕਿਤਾਬ ਗੁਰ ਸ਼ਬਦ ਰਾਗ ਰਤਨ। ਇਸ ਤੋਂ ਇਲਾਵਾ ਇਹਨਾਂ ਨੇ ਅਮਰੀਕਾ ਦੇ ਬਾਰਾਂ ਸਾਲ ਦੇ ਬੱਚੇ ਅਰਜਨਵੀਰ ਸਿੰਘ ਨੂੰ ਵੀ ਇਕੱਤੀ ਰਾਗਾਂ ਦਾ ਗਿਆਨ ਦਿੱਤਾ ਹੈ ਤੇ ਹੋਰ ਹੀ ਕਿੰਨੇ ਬੱਚਿਆਂ ਨੂੰ ਅਧਿਆਪਨ ਦੇ ਕੇ ਉਹਨਾਂ ਨੂੰ ਗੁਰਮਤਿ ਸੰਗੀਤ ਦੀ ਵਿੱਦਿਆ ਦਿੱਤੀ ਹੈ। ਅੱਜ ਅਸੀਂ ਤੁਹਾਨੂੰ ਉਹਨਾਂ ਨਾਲ ਰੂਬਰੂ ਕਰਾਵਾਂਗੇ ਡਾਕਟਰ ਸਾਹਿਬ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਰ on air channel ਤੇ ਆਉਣ ਲਈ, ਤੇ ਸਾਨੂੰ ਗੁਰਮਤਿ ਸੰਗੀਤ ਬਾਰੇ ਤੁਸੀਂ ਅੱਜ ਜਿਹੜਾ ਵੱਡਮੁੱਲਾ ਗਿਆਨ ਦੋਗੇ ਉਹ ਅਸੀਂ ਸਾਰੀ ਉਮਰ ਯਾਦ ਰੱਖਾਂਗੇ ਤੇ ਸਾਡੇ ਦਰਸ਼ਕ ਵੀ ਉਹ ਸੁਣਨ ਲਈ ਬੇਤਾਬ ਨੇ। ਤੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇੰਨੀ ਉਮਰ ਵਿੱਚ ਨਾਟਕ ਅਵਾਰਡ ਵੀ ਮਿਲਿਆ ਹੋਇਆ ਸੰਗੀਤ ਨਾਟਕ ਅਕੈਡਮੀ ਵੱਲੋਂ, ਪ੍ਰੈਜ਼ੀਡੈਂਟ ਵੱਲੋਂ। ਇੰਨੀ ਉਮਰ ਵਿੱਚ ਤੁਸੀਂ ਗੁਰਮਤਿ ਸੰਗੀਤ ਦੀਆਂ ਕਿੰਨੀਆਂ ਸ਼ਲਾਘਾਯੋਗ ਬੁਲੰਦੀਆਂ ਤੇ ਚੜ੍ਹੇ ਹੋ, ਇਸ ਬਾਰੇ ਸਫ਼ਰ ਬਾਰੇ, ਆਪਣੇ ਬਾਰੇ ਜਾਣੂ ਜ਼ਰੂਰ ਕਰਵਾਓ ਸਾਨੂੰ।
ਅ ਸਭ ਤੋਂ ਪਹਿਲਾਂ ਤਾਂ ਮੈਂ on air ਜਿਹੜਾ ਤੁਹਾਡਾ ਟੀਵੀ ਚੈਨਲ ਹੈ ਉਸ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਸਰੋਤਿਆਂ ਦੇ ਰੂਬਰੂ ਕਰ ਰਹੇ ਹੋ ਔਰ ਗੁਰਮਤਿ ਸੰਗੀਤ ਸੰਬੰਧੀ ਕੁਝ ਕਹਿਣ ਦਾ ਮੈਨੂੰ ਅਵਸਰ ਦੇ ਰਹੇ ਹੋ।
ਚੈਨਲ।
ਜਿਵੇਂ ਤੁਸੀਂ ਦੱਸਿਆ ਕਿ ਮੈਂ ਪੰਜਾਬੀ ਯੂਨੀਵਰਸਿਟੀ ਵਿੱਚ ਉੱਥੇ ਗੁਰਮਤਿ ਸੰਗੀਤ ਚੇਅਰ, ਗੁਰਮਤਿ ਸੰਗੀਤ ਵਿਭਾਗ ਔਰ ਗੁਰਮਤਿ ਗਿਆਨ ਆਨਲਾਈਨ ਸਟੱਡੀ ਸੈਂਟਰ, ਤਿੰਨ ਸਾਡੇ ਡਿਪਾਰਟਮੈਂਟ ਸੀ, ਤੋਂ ਉਹਨਾਂ ਦਾ ਫਾਊਂਡਰ ਪ੍ਰੋਫੈਸਰ ਹੈੱਡ ਰਿਹਾ।
ਹਾਂਜੀ,
ਔਰ ਉਸ ਤੋਂ ਇਲਾਵਾ ਯੂਨੀਵਰਸਿਟੀ ਵਿੱਚ ਜਿਵੇਂ ਜਿਵੇਂ ਯੂਨੀਵਰਸਿਟੀ ਦੀਆਂ ਸੇਵਾਵਾਂ ਦੇ ਦੌਰਾਨ ਫਰੋਮ ਏਟੀ ਥ੍ਰੀ ਮੈਂ ਯੂਨੀਵਰਸਿਟੀ ਫੈਕਲਟੀ ਉੱਤੇ ਐਜ਼ ਟੀਚਰ ਕੰਮ ਕਰਦਾ ਰਿਹਾ ਔਰ ਫਿਰ ਜਿਵੇਂ ਜਿਵੇਂ ਸੇਵਾਵਾਂ ਮਿਲੀਆਂ ਗਈਆਂ, ਡੀਨ ਅਲੂਮਨੀ, ਡੀਨ ਰਿਸਰਚ ਔਰ ਫਿਰ ਡੀਨ ਅਕੈਡੈਮਿਕ, ਉਹ ਸਾਰੀਆਂ ਸੇਵਾਵਾਂ ਉੱਥੋਂ ਕੀਤੀਆਂ। ਪਰ ਪ੍ਰਮੁੱਖ ਤੌਰ ਤੇ ਕਿਉਂਕਿ ਗੁਰਮਤਿ ਸੰਗੀਤ ਨਾਲ ਜੁੜਿਆ ਹੋਇਆ ਸੀ, ਸੰਗੀਤ ਮੇਰਾ ਵਿਸ਼ਾ ਸੀ ਔਰ ਪੰਜਾਬੀ ਯੂਨੀਵਰਸਿਟੀ ਦੇ ਮਿਊਜ਼ਿਕ ਡਿਪਾਰਟਮੈਂਟ ਦਾ ਹੈੱਡ ਰਿਹਾ। ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਵੀ ਉੱਥੋਂ ਦੇ ਮਿਊਜ਼ਿਕ ਡਿਪਾਰਟਮੈਂਟ ਦਾ ਮੈਂ ਹੈੱਡ ਰਿਹਾ।
ਅੱਛਾ ਜੀ,
ਔਰ ਇਸ ਤਰ੍ਹਾਂ ਇਹਨਾਂ ਵਿਭਾਗਾਂ ਵਿੱਚ ਵਿਚਰਦਿਆਂ ਜਿੱਥੇ ਪੰਜਾਬ ਦੀ ਸੰਗੀਤ ਪਰੰਪਰਾ ਔਰ ਸੰਗੀਤ ਦੇ ਵਿਸ਼ੇ ਦਾ ਅਧਿਆਪਨ ਅਸੀਂ ਕਰਵਾਉਂਦੇ ਰਹੇ, ਐਮ ਏ ਸੰਗੀਤ ਔਰ ਐਮ ਫਿਲ ਵਗੈਰਾ, ਉੱਥੇ ਨਾਲ ਹੀ ਫਿਰ ਜਿਹੜਾ ਗੁਰਮਤਿ ਸੰਗੀਤ ਹੈ, ਗੁਰੂ ਦਾ ਜਿਹੜਾ ਸੰਗੀਤ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਗੀਤ ਪ੍ਰਬੰਧ ਤੇ ਆਧਾਰਿਤ ਗੁਰੂ ਨਾਨਕ ਦੇਵ ਜੀ ਦੁਆਰਾ ਵਰੋਸਾਇਆ ਹੋਇਆ, ਉਸ ਨੂੰ ਇੱਕ ਵਿਸ਼ੇ ਵਜੋਂ ਲਾਗੂ ਕਰਨ ਦੀ ਗੁਰੂ ਸਾਹਿਬ ਨੇ ਬਹੁਤ ਬਖਸ਼ਿਸ਼ ਕੀਤੀ ਔਰ ਉਹ ਮੈਨੂੰ ਮਾਣ ਪ੍ਰਾਪਤ ਹੋਇਆ ਕਿ ਅਸੀਂ ਪਹਿਲਾਂ ਉੱਨੀ ਸੌ ਤਰਾਨਵੇਂ ਦੇ ਵਿੱਚ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਗੁਰਮਤਿ ਸੰਗੀਤ ਨੂੰ ਥੋੜ੍ਹਾ ਜਿਹਾ ਪਾਰਸ਼ਲੀ ਅਸੀਂ ਇੰਟਰੋਡਿਊਸ ਕੀਤਾ ਔਰ ਔਰ ਆਫਟਰ that ਅਸੀਂ ਦੋ ਹਜ਼ਾਰ ਤਿੰਨ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਗੁਰਮਤਿ ਸੰਗੀਤ ਚੇਅਰ ਸਥਾਪਿਤ ਕੀਤੀ।
ਜੀ, ਹਾਂਜੀ, ਹਾਂਜੀ,
ਉਸ ਤੋਂ ਪਹਿਲਾਂ ਉੱਨੀ ਸੌ ਸਤਾਨਵੇਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਵਿੱਚ ਅਸੀਂ ਇੱਕ ਡਿਪਲੋਮਾ ਇਨ ਗੁਰਮਤਿ ਸੰਗੀਤ ਸਟਾਰਟ ਕੀਤਾ ਜਿਹੜਾ ਗੁਰਮਤਿ ਸੰਗੀਤ ਨਾਲ ਰਿਲੇਟਡ ਸੀ।
ਅੱਛਾ ਜੀ,
ਔਰ ਉਸ ਤੋਂ ਬਾਅਦ ਦੋ ਹਜ਼ਾਰ ਤਿੰਨ ਦੇ ਵਿੱਚ ਸ੍ਰੀ ਗੁਰੂ ਗਿਆਨ ਪ੍ਰਕਾਸ਼ ਫਾਊਂਡੇਸ਼ਨ ਔਰ ਬੀਬੀ ਜਸਵੀਰ ਕੌਰ ਜੀ ਖਾਲਸਾ, ਜਿਹੜੇ ਪਹਿਲਾਂ ਸੰਤ ਬਾਬਾ ਸੁੱਚਾ ਸਿੰਘ ਜੀ ਜਵੱਦੀ ਕਲਾ ਵਾਲਿਆਂ ਨਾਲ ਕਾਰਜ ਕਰਦੇ ਸੀ, ਉਹਨਾਂ ਨੇ ਸ੍ਰੀ ਗੁਰੂ ਗਿਆਨ ਪ੍ਰਕਾਸ਼ ਫਾਊਂਡੇਸ਼ਨ ਬਣਾਈ ਔਰ ਫਿਰ ਅਸੀਂ ਦੋ ਹਜ਼ਾਰ ਤਿੰਨ ਦੇ ਵਿੱਚ ਇੱਥੇ ਚੇਅਰ ਸਥਾਪਿਤ ਕੀਤੀ। ਚੇਅਰ ਤੋਂ ਬਾਅਦ ਦੋ ਹਜ਼ਾਰ ਚਾਰ ਦੇ ਵਿੱਚ ਐਮ ਏ ਗੁਰਮਤਿ ਸੰਗੀਤ ਸਟਾਰਟ ਕੀਤੀ। ਦੋ ਹਜ਼ਾਰ ਪੰਜ ਦੇ ਵਿੱਚ ਫਿਰ ਅਸੀਂ ਇੱਥੇ ਗੁਰਮਤਿ ਸੰਗੀਤ ਵਿਭਾਗ ਦੀ ਜਿਹੜੀ ਸਥਾਪਨਾ ਹੈ ਉਹ ਕੀਤੀ ਔਰ ਇਸ ਤਰ੍ਹਾਂ ਗੁਰਮਤਿ ਸੰਗੀਤ ਇੱਕ ਸਬਜੈਕਟ ਵਜੋਂ ਇੰਟਰੋਡਿਊਸ ਹੋਇਆ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਇਸ ਵੇਲੇ ਸਾਡੇ ਆਲਮੋਸਟ ਤੀਹ ਦੇ ਕਰੀਬ ਜਿਹੜੇ ਗੁਰਮਤਿ ਸੰਗੀਤ ਦੇ ਵਿੱਚ ਪੀ ਐਚ ਡੀ ਵਿਦਿਆਰਥੀ ਨੇ ਔਰ ਮੈਨੂੰ ਵੀ ਬੜੀ ਖੁਸ਼ੀ ਹੈ ਕਿ ਮੇਰੇ ਨਾਲ ਬਹੁਤ ਸਾਰੇ ਵਿਦਿਆਰਥੀਆਂ ਨੇ ਪੀ ਐਚ ਡੀ ਕੀਤੀ ਹੈ ਔਰ ਉਹ ਸਾਰੇ ਜਿਹੜੇ ਵਿਦਿਆਰਥੀ ਨੇ ਵੱਖ-ਵੱਖ ਯੂਨੀਵਰਸਿਟੀਆਂ ਵਿੱਚ ਔਰ ਵੱਖ-ਵੱਖ ਕਾਲਜਸ ਦੇ ਵਿੱਚ ਕਾਰ ਕਾਰਜ ਕਰ ਰਹੇ ਨੇ ਔਰ ਬਹੁਤ ਸਾਰੇ ਉਹਨਾਂ ਵਿੱਚੋਂ ਆਪੋ ਆਪਣੇ ਵਿਭਾਗਾਂ ਦੇ ਮੁਖੀ ਨੇ ਔਰ ਯੂਨੀਵਰਸਿਟੀ ਦੇ ਵਿੱਚ ਡੀਨ ਵੀ ਨੇ।
ਅੱਛਾ ਜੀ। ਜੀ।
ਸੋ ਇਸ ਤਰ੍ਹਾਂ ਦਾ ਸਫ਼ਰ ਰਿਹਾ ਔਰ ਇਹ ਸਾਰੇ ਸਫ਼ਰ ਦੇ ਦੌਰਾਨ ਸਾਡੀ ਇਹੀ ਕੋਸ਼ਿਸ਼ ਰਹੀ ਹੈ ਕਿ ਗੁਰੂ ਸਾਹਿਬਾਨ ਦੁਆਰਾ ਜਿਹੜੀ ਵਰੋਸਾਈ ਗੁਰਮਤਿ ਸੰਗੀਤ ਦੀ ਪਰੰਪਰਾ ਹੈ ਉਸ ਨੂੰ ਅਸੀਂ ਇੱਕ ਵਿਸ਼ੇ ਵਜੋਂ ਇੰਟਰੋਡਿਊਸ ਕਰ ਸਕੀਏ। ਔਰ ਫਿਰ ਉਸ ਦੇ ਨਾਲ ਹੀ ਜੋ ਤੁਸੀਂ ਵੇਖ ਰਹੇ ਹੋ ਕਿ ਰਬਾਬ, ਸਰੰਦਾ, ਤਾਊਸ, ਦਿਲਰੁਬਾ, ਇਹ ਜੋ ਸਿੱਖ ਸੰਗੀਤ ਦੇ ਇੰਸਟਰੂਮੈਂਟਸ ਨੇ, ਇਹ ਅਸੀਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਵੀ ਸਿਖਾਉਣੇ ਸ਼ੁਰੂ ਕੀਤੇ।
ਹਾਂਜੀ ਹਾਂਜੀ। ਜੀ।
ਇਹਨਾਂ ਵਿੱਚ ਅਸੀਂ ਪੋਸਟ ਗ੍ਰੈਜੂਏਟ ਕੋਰਸਿਸ ਵੀ ਬਣਾਏ ਔਰ ਫਿਰ ਦਰਬਾਰ ਸਾਹਿਬ ਦੇ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਦਮ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਉੱਥੇ ਜਿਹੜਾ ਲਾਈਵ ਪ੍ਰਸਾਰਣ ਹੁੰਦਾ ਉਹ ਦੋ ਹਜ਼ਾਰ ਛੇ ਦੇ ਵਿੱਚ ਜਥੇਦਾਰ ਅਵਤਾਰ ਸਿੰਘ ਜੀ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ ਤਾਂ ਉਸ ਵੇਲੇ ਉੱਥੇ ਹੁਣ ਲਾਈਵ ਪ੍ਰਸਾਰਣ ਦੇ ਵਿੱਚ ਸਾਡੇ ਸਟੂਡੈਂਟਸ ਵੀ ਨੇ ਔਰ ਹੋਰ ਵੀ ਪ੍ਰੋਫੈਸਰ ਕਰਤਾਰ ਸਿੰਘ ਜੀ ਸਾਡੇ ਸਵਰਗੀ, ਉਹਨਾਂ ਦੇ ਸਟੂਡੈਂਟ ਔਰ ਹੋਰ ਬਹੁਤ ਸਾਰੀਆਂ ਸੰਸਥਾਵਾਂ ਦੇ ਜਿਹੜੇ ਵਿਦਿਆਰਥੀ ਨੇ ਉਹ ਤੰਤੀ ਸਾਜ਼ ਉੱਥੋਂ ਵਾਦਨ ਕਰਦੇ ਨੇ ਔਰ ਸਾਰੇ ਵਿਸ਼ਵ ਦੇ ਵਿੱਚ ਇਸ ਦਾ ਜਿਹੜਾ ਪਸਾਰਾ ਹੈ ਗੁਰਮਤਿ ਸੰਗੀਤ ਦਾ ਉਹ ਹੋ ਗਿਆ ਔਰ ਇਹ ਸੇਵਾ ਗੁਰੂ ਪਾਤਸ਼ਾਹ ਨੇ ਆਪ ਲਈ ਹੈ।
ਹਾਂਜੀ।
ਮੈਂ ਬਹੁਤ ਬਹੁਤ ਗੁਰੂ ਪਾਤਸ਼ਾਹ ਦਾ ਵੀ ਸ਼ੁਕਰ ਸ਼ੁਕਰਗੁਜ਼ਾਰ ਹਾਂ ਔਰ ਨਾਲ ਨਾਲ ਸੰਗਤਾਂ ਦਾ ਔਰ ਤੁਹਾਡੇ ਵਰਗੇ ਜਿਹੜੇ ਟੀਵੀ ਚੈਨਲ ਗੁਰਮਤਿ ਸੰਗੀਤ ਨੂੰ ਪ੍ਰਮੋਟ ਕਰਦੇ ਨੇ ਸਾਰਿਆਂ ਦੇ ਦਾ ਮੈਂ ਸ਼ੁਕਰਗੁਜ਼ਾਰ ਹਾਂ।
ਜੀ। ਸਰ, ਮੈਂ ਇਹ ਜਾਣਨਾ ਚਾਹਾਂਗੀ ਕਿ ਗੁਰਮਤਿ ਸੰਗੀਤ ਸਾਡੇ ਬਾਰੇ ਅਸੀਂ ਇੰਨਾ ਹੀ ਜਾਣਦੇ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਸ਼ੁਰੂ ਹੋਈ ਤੇ ਇਕੱਤੀ ਰਾਗਾਂ ਬਾਰੇ ਜਿਵੇਂ ਅੱਜ ਕੱਲ੍ਹ ਇਸ ਦੀ ਜਾਣਕਾਰੀ ਬਹੁਤ ਘੱਟ ਹੈ। ਤੁਸੀਂ ਇਸ ਡਿਪਾਰਟਮੈਂਟ 'ਚ ਰਹਿ ਚੁੱਕੇ ਹੋ, ਇਸ ਦੇ ਨਾਲ ਜੁੜੇ ਹੋਏ ਹੋ, ਤੁਹਾਡੇ ਮੁਤਾਬਕ ਗੁਰਮਤਿ ਸੰਗੀਤ ਕੀ ਹੈ ਤੇ ਇਸ ਦੀ ਪਰੰਪਰਾ ਕਿੱਥੋਂ ਤੇ ਕਿਵੇਂ ਸ਼ੁਰੂ ਹੋਈ, ਇਹ ਜ਼ਰੂਰ ਪੁੱਛਣਾ ਚਾਹਾਂਗੀ ਜੀ।
ਠੀਕ, ਤੁਸੀਂ ਠੀਕ ਕਿਹਾ ਕਿ ਗੁਰਮਤਿ ਸੰਗੀਤ ਜਿਹੜਾ ਗੁਰੂ ਨਾਨਕ ਪਾਤਸ਼ਾਹ ਪਾਤਸ਼ਾਹ ਦੁਆਰਾ ਇਸ ਦਾ ਪ੍ਰਾਰੰਭ ਹੋਇਆ ਜਦੋਂ ਤੁਰਕੀ ਬਾਣੀ, ਇਲਾਹੀ ਬਾਣੀ ਉਹਨਾਂ ਨੂੰ ਆਈ ਤੇ ਉਹਦੇ ਨਾਲ ਹੀ ਉਹਨਾਂ ਨੇ ਜਿਹੜਾ ਸੰਗੀਤ ਦਾ, ਗੁਰਮਤਿ ਸੰਗੀਤ ਦਾ ਸ਼ਬਦ ਕੀਰਤਨ ਕਰਨ ਦੀ ਜਿਹੜੀ ਕਲਾ ਹੈ, ਐਕਚੁਅਲੀ ਜਿਹੜਾ ਮੈਂ ਤੇ ਇਹ ਕਹਿਣਾ ਹੁੰਦਾ ਕਿ ਜਿਹੜਾ ਗੁਰਮਤਿ ਸੰਗੀਤ ਹੈ ਉਹ ਸ਼ਬਦ ਕੀਰਤਨ ਕਰਨ ਦੀ ਦਾ ਇੱਕ ਕਲਾ ਹੈ ਔਰ ਇਹ ਬਾਣੀ ਦੀ ਜਿਹੜੀ ਸੰਚਾਰ ਕਲਾ ਹੈ ਜਿਸ ਰਾਹੀਂ ਅਸੀਂ ਬਾਣੀ ਦਾ ਜਿਹੜਾ ਹੈ ਉਹ ਸੰਚਾਰ ਕਰਦੇ ਹਾਂ ਸੰਗਤ ਸੰਗਤ ਤੱਕ।
ਜੀ। ਜੀ। ਜੀ।
ਔਰ ਇਹ ਸਾਰਾ ਮਾਡਲ ਜਿਹੜਾ ਹੈ ਗੁਰੂ ਨਾਨਕ ਪਾਤਸ਼ਾਹ ਦੁਆਰਾ ਹੋਈ ਵਰੋਸਾਇਆ ਹੋਇਆ ਹੈ ਔਰ ਸਾਰਾ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸੰਕਲਨ ਹੈ ਉਸੇ ਪ੍ਰਥਾਈ ਹੋਇਆ ਕਿ ਸਾਰੀ ਬਾਣੀ ਨੂੰ ਵੱਖ-ਵੱਖ ਰਾਗਾਂ ਵਿੱਚ ਵਰਗੀਕ੍ਰਿਤ ਕਰਕੇ ਅੰਕਿਤ ਕੀਤਾ ਗਿਆ ਤਾਂ ਜੋ ਉਹਨਾਂ ਰਾਗਾਂ ਦੇ ਵਿੱਚ ਔਰ ਉਸ ਪਰੰਪਰਾ ਦੇ ਅਨੁਸਾਰੀ ਹੋ ਕੇ ਕੀਰਤਨ ਕੀਤਾ ਜਾਵੇ।
ਹੂੰ। ਕੀਤਾ ਜਾ ਸਕੇ।
ਸੋ ਗੁਰੂ ਦੀ ਪਰੰਪਰਾ ਦਾ ਜਿਹੜਾ ਅਨੁਸਾਰੀ ਸੰਗੀਤ ਹੈ ਜੋ ਗੁਰੂ ਨਾਨਕ ਪਾਤਸ਼ਾਹ ਦੁਆਰਾ ਸ਼ੁਰੂ ਹੋਇਆ ਔਰ ਵੱਖ-ਵੱਖ ਗੁਰੂ ਸਾਹਿਬਾਨ ਨੇ ਉਸ ਨੂੰ ਮਰਿਆਦਤ ਰੂਪ ਦੇ ਵਿੱਚ ਡਿਵੈਲਪ ਕੀਤਾ, ਲਾਗੂ ਕੀਤਾ, ਮਰਿਆਦਾ ਬਣਾਈ, ਕੀਰਤਨ ਦੀ ਮਰਿਆਦਾ ਬਣਾਈ।
ਹਾਂਜੀ। ਹਾਂਜੀ।
ਗੁਰਦੁਆਰਾ ਸਾਹਿਬਾਨ ਵਿੱਚ ਕੀਰਤਨ ਦੀ ਮਰਿਆਦਾ ਹੈ, ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੀ ਕੀਰਤਨ ਦੀ ਮਰਿਆਦਾ ਹੈ।
ਹਾਂਜੀ।
ਫਿਰ ਸਿੱਖੀ ਜੀਵਨ ਦੇ ਵਿੱਚ ਸਾਡੇ ਜਨਮ ਤੋਂ ਲੈ ਕੇ ਅਕਾਲ ਚਲਾਣੇ ਤੱਕ ਦੀ ਕੀਰਤਨ ਮਰਿਆਦਾ ਹੈ, ਹਰ ਅਵਸਰ ਉੱਤੇ ਕੀਰਤਨ ਕਰਨ ਦੀ ਇੱਕ ਮਰਿਆਦਾ ਹੈ। ਸੋ ਇਹ ਸਾਰੀ ਜਿਹੜੀ ਕੀਰਤਨ ਦੀ ਮਰਿਆਦਾ ਹੈ ਔਰ ਇਹ ਮਰਿਆਦਾ ਦਾ ਜੋ ਸਿਧਾਂਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਿਆ, ਜਿਵੇਂ ਰਾਗ ਨੇ, ਵੱਖ-ਵੱਖ ਕੀਰਤਨ ਦੀਆਂ ਸ਼ੈਲੀਆਂ ਨੇ ਔਰ ਬਾਣੀ ਦੇ ਵੱਖ-ਵੱਖ ਰੂਪ ਨੇ, ਉਹ ਬਾਣੀ ਦੇ ਵੱਖ-ਵੱਖ ਰੂਪਾਂ ਦਾ ਗਾਉਣ ਦਾ ਇੱਕ ਆਪਣਾ ਕੀਰਤਨ ਕਰਨ ਦਾ ਇੱਕ ਸੇ ਆਪਣਾ ਪ੍ਰਬੰਧ ਹੈ। ਸੋ ਇਹ ਸਾਰਾ ਕੁਝ ਮਿਲ ਕੇ ਇੱਕ ਗੁਰੂ ਮਤ, ਗੁਰੂ ਸਿਧਾਂਤ ਦਾ ਅਨੁਸਾਰੀ ਸੰਗੀਤ ਜਿਹੜਾ ਸਿਰਜਦਾ ਔਰ ਉਸ ਨੂੰ ਅਸੀਂ ਗੁਰਮਤਿ ਸੰਗੀਤ ਆਖਦੇ ਹਾਂ।
ਹਾਂਜੀ।
ਸੋ ਸ਼ਬਦ ਕੀਰਤਨ ਦੀ ਜਿਹੜਾ ਜਿਹੜਾ ਸ਼ਬਦ ਕੀਰਤਨ ਕਰਨ ਦੀ ਜਿਹੜੀ ਕਲਾ ਹੈ, ਉਸ ਨੂੰ ਅਗਰ ਗੁਰ ਸਿਧਾਂਤ ਅਨੁਸਾਰ ਜਦੋਂ ਅਸੀਂ ਕੀਰਤਨ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੇ ਅਨੁਸਾਰ, ਗੁਰੂ ਸਾਹਿਬਾਨ ਦੀ ਮਰਿਆਦਾ ਅਨੁਸਾਰ, ਉਸ ਨੂੰ ਅਸੀਂ ਗੁਰਮਤਿ ਸੰਗੀਤ ਆਖਦੇ ਹਾਂ।
ਹੂੰ। ਹਾਂਜੀ।
ਔਰ ਅਸੀਂ ਇਹੀ ਆਪਣੇ ਯੂਨੀਵਰਸਿਟੀਜ਼ ਦੇ ਵਿੱਚ ਜਾਂ ਆਪਣੇ ਪਾਠਕ੍ਰਮ ਨੇ ਜਿਹੜੇ, ਉਹਨਾਂ ਵਿੱਚ ਅਸੀਂ from elementary to P H D ਅਸੀਂ ਇਹੀ ਸਿਖਲਾਈ ਦਿੰਦੇ ਹਾਂ।
ਹਾਂਜੀ।
ਔਰ ਸਾਰੇ ਕੋਰਸਿਸ ਦੇ ਵਿੱਚ ਸਾਡੇ ਵੱਖ-ਵੱਖ ਕੀਰਤਨ ਚੌਕੀਆਂ ਔਰ ਹਿਸਟਰੀ ਆਫ ਗੁਰਮਤਿ ਸੰਗੀਤ ਔਰ ਫਿਰ ਇਹਦੇ ਨਾਲ ਹੀ ਗੁਰਮਤਿ ਸੰਗੀਤ ਦਾ ਜਿਹੜਾ ਸੰਗੀਤ ਸੰਗੀਤ ਵਿਧਾਨ ਹੈ, ਜਿਹਨੂੰ ਅਸੀਂ ਮਿਊਜ਼ਿਕੋਲੋਜੀ ਆਫ ਗੁਰਮਤਿ ਸੰਗੀਤ ਆਖਦੇ ਹਾਂ, ਉਹ ਸਾਰਾ ਕੁਝ ਅਸੀਂ ਔਰ ਵੱਖ-ਵੱਖ ਸਾਜ਼ਾਂ ਦੀ ਜਿਹੜੀ ਟ੍ਰੇਨਿੰਗ ਹੈ ਉਹ ਗੁਰਮਤਿ ਸੰਗੀਤ ਦੇ ਅੰਤਰਗਤ ਦਿੱਤੀ ਜਾਂਦੀ ਹੈ।
ਹਾਂਜੀ। ਜੀ।
ਇਹੀ ਗੁਰਮਤਿ ਸੰਗੀਤ ਹੈ ਔਰ ਇਹੀ ਗੁਰੂ ਨਾਨਕ ਪਾਤਸ਼ਾਹ ਦੁਆਰਾ ਵਰਸਾਈ ਹੋਈ ਪਰੰਪਰਾ ਹੈ।
ਹੂੰ। ਹਾਂਜੀ। ਸਰ, ਮੈਂ ਇਹ ਜਾਣਨਾ ਚਾਹਾਂਗੀ, ਤੁਹਾਨੂੰ ਵਿਅਕਤੀਗਤ ਤੌਰ ਤੌਰ ਤੇ ਇਹ ਲਗਨ ਇੰਨੀ ਗੁਰਮਤਿ ਸੰਗੀਤ ਦੀ, ਇੰਨਾ ਤੁਹਾਨੂੰ ਗਿਆਨ ਹੈ, ਇਹ ਸੰਗੀਤ ਦੀ ਲਗਨ ਤੁਹਾਨੂੰ ਕਿੱਥੋਂ ਲੱਗੀ?
ਇਹ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਆਖ ਲਓ ਕਿ ਮੈਨੂੰ ਇੱਕ ਕੀਰਤਨੀਏ ਪਰਿਵਾਰ ਵਿੱਚ ਜਨਮ ਦਿੱਤਾ ਔਰ ਮੇਰੀ ਖੁਸ਼ਨਸੀਬੀ ਹੈ ਕਿ ਕੀਰਤਨ ਪਰਿਵਾਰ ਵਿੱਚ ਹੋਣ ਕਰਕੇ ਸੰਗੀਤ ਦੀ ਦਾਤ ਵੀ ਮਿਲੀ, ਬਾਣੀ ਦੀ ਔਰ ਗੁਰਸਿੱਖੀ ਦੀ ਸਾਰਾ ਕੁਝ ਹੀ ਪ੍ਰਾਪਤ ਹੋਇਆ।
ਹਾਂਜੀ। ਜੀ। ਹੂੰ।
ਔਰ ਫਿਰ ਉਸ ਤੋਂ ਬਾਅਦ ਮੈਨੂੰ ਮੇਰੇ ਗੁਰਮਤਿ ਸੰਗੀਤ ਆਚਾਰੀਆ, ਮੇਰੇ ਪਿਤਾ ਜੀ ਸ਼੍ਰੋਮਣੀ ਰਾਗੀ ਭਾਈ ਉੱਤਮ ਸਿੰਘ ਜੀ ਸੀਗੇ ਔਰ ਡਾਕਟਰ ਜਗੀਰ ਸਿੰਘ ਮੇਰੇ ਵੱਡੇ ਬ੍ਰਦਰ ਨੇ, ਉਹ ਵੀ ਸ਼੍ਰੋਮਣੀ ਰਾਗੀ ਸੀ। ਇੱਕ ਪਰਿਵਾਰ ਦੇ ਵਿੱਚ ਉਸ ਤੋਂ ਬਾਅਦ ਫਿਰ ਮੈਨੂੰ ਵੀ ਸ਼੍ਰੋਮਣੀ ਰਾਗੀ ਅਵਾਰਡ ਮਿਲਿਆ ਔਰ ਮੇਰੇ ਬ੍ਰਦਰ ਨੂੰ ਵੀ ਸੰਗੀਤ ਨਾਟਕ ਅਕੈਡਮੀ ਅਵਾਰਡ ਦੀ ਪ੍ਰਾਪਤੀ ਹੋਈ ਔਰ ਉਸ ਤੋਂ ਬਾਅਦ ਮੈਨੂੰ ਵੀ ਪ੍ਰੈਜ਼ੀਡੈਂਟ ਅਵਾਰਡ ਜਿਹੜਾ ਹੈ ਪ੍ਰਾਪਤ ਹੋਇਆ।
ਹੂੰ। ਜੀ।
ਉਹ ਸਿਰਫ ਇਸ ਕਰਕੇ ਕਿ ਅਸੀਂ ਸ਼ਬਦ ਕੀਰਤਨ ਦੀ ਸੇਵਾ ਕਰਦੇ ਸੀ ਔਰ ਗੁਰੂ ਪਾਤਸ਼ਾਹ ਨੇ ਆਪ ਤਰੁੱਠ ਕੇ ਸਾਡੇ ਤੇ ਇਹ ਸਾਰੀਆਂ ਬਖਸ਼ਿਸ਼ਾਂ ਕੀਤੀਆਂ।
ਜੀ।
ਸੋ ਐਸੇ ਪਰਿਵਾਰ ਵਿੱਚੋਂ ਹੁੰਦਿਆਂ ਫਿਰ ਮੈਨੂੰ ਮਾਣ ਹੈ ਔਰ ਮੈਨੂੰ ਖੁਸ਼ਨਸੀਬੀ ਹੈ ਮੇਰੀ ਕਿ ਮੈਨੂੰ ਗੁਰਮਤਿ ਸੰਗੀਤ ਆਚਾਰੀਆ ਪ੍ਰੋਫੈਸਰ ਤਾਰਾ ਸਿੰਘ ਜੀ ਦੀ ਸ਼ਾਗਿਰਦੀ ਕਰਨ ਦਾ ਅਵਸਰ ਪ੍ਰਾਪਤ ਹੋਇਆ ਔਰ ਉਹਨਾਂ ਦੀ ਦਿਲੀ ਇੱਛਾ ਸੀ ਕਿ ਗੁਰਮਤਿ ਸੰਗੀਤ ਨੂੰ ਅਸੀਂ ਇੱਕ ਵਿਸ਼ੇ ਵਜੋਂ ਇੰਟਰੋਡਿਊਸ ਕਰੀਏ, ਗੁਰਮਤਿ ਸੰਗੀਤ ਦੀ ਵਿਲੱਖਣਤਾ ਨੂੰ ਭਾਰਤੀ ਸੰਗੀਤ ਦੀ ਤੁਲਨਾ ਦੇ ਵਿੱਚ ਸਾਰਿਆਂ ਦੇ ਸਨਮੁਖ ਰੱਖੀਏ।
ਹੂੰ, ਹੂੰ, ਜੀ।
ਸੋ ਉਸ ਪਾਸੇ ਨੂੰ ਫਿਰ ਮੇਰਾ ਅਧਿਐਨ ਦੀ ਰੁਚੀ ਬਣ ਗਈ ਔਰ ਉੱਨੀ ਸੌ ਤਰਾਸੀ ਦੇ ਵਿੱਚ ਆਦਿ ਗ੍ਰੰਥ ਰਾਗ ਕੋਸ਼ ਬਣਾਇਆ, ਜਿਹਦੇ ਵਿੱਚ ਸਾਰੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਰਾਗ ਨੇ ਉਹਨਾਂ ਦੇ ਵੱਖ-ਵੱਖ ਜਿਹੜੇ ਰੂਪ ਮਿਲਦੇ ਨੇ, ਚਾਹੇ ਇਕੱਤੀ ਮੁੱਖ ਰਾਗ ਹੋਣ ਔਰ ਚਾਹੇ ਮਿਸ਼ਰਿਤ ਰਾਗ ਹੋਣ, ਉਹ ਅਸੀਂ ਇਕੱਤਰ ਕੀਤੇ।
ਅੱਛਾ ਜੀ। ਹੂੰ, ਹੂੰ। ਹਾਂਜੀ।
ਮੈਂ ਆਪਣੇ ਗੁਰੂਦੇਵ ਪ੍ਰੋਫੈਸਰ ਤਾਰਾ ਸਿੰਘ ਜੀ ਦੀ ਮਦਦ ਦੇ ਨਾਲ ਉਹ ਪੁਸਤਕ ਆਪਣੀ ਪ੍ਰਕਾਸ਼ਿਤ ਕਰਵਾਈ ਔਰ ਉਸ ਤੋਂ ਬਾਅਦ ਫਿਰ ਸੰਤ ਬਾਬਾ ਸੁੱਚਾ ਸਿੰਘ ਜੀ ਆ ਜਾਂਦੇ ਨੇ ਔਰ ਉਹਨਾਂ ਤੋਂ ਪਹਿਲਾਂ ਅਸੀਂ ਗੁਰਮਤਿ ਸੰਗੀਤ ਸੁਸਾਇਟੀ ਬਣਾ ਕੇ ਇੱਥੇ ਪ੍ਰਿੰਸੀਪਲ ਸਤਵੀਰ ਸਿੰਘ ਜੀ ਔਰ ਸਾਰਿਆਂ ਨੇ ਮਿਲ ਕੇ ਅਸੀਂ ਗੁਰਮਤਿ ਸੰਗੀਤ ਦਾ ਪ੍ਰਚਾਰ ਸ਼ੁਰੂ ਕੀਤਾ ਹੋਇਆ ਸੀ ਉੱਨੀ ਸੌ ਨੱਬੇ ਤੱਕ।
ਹੂੰ, ਹੂੰ। ਅੱਛਾ ਜੀ।
ਫਿਰ ਨੱਬੇ ਇਕਾਨਵੇਂ ਵਿੱਚ ਅਦੁੱਤੀ ਗੁਰਮਤਿ ਸੰਗੀਤ ਸੰਮੇਲਨਾਂ ਦੀ ਲੜੀ ਚੱਲ ਪਈ ਔਰ ਰਾਗ ਨਿਰਣਾਇਕ ਕਮੇਟੀ ਬਣ ਗਈ ਔਰ ਉਹਦੇ ਚੋਂ ਸਾਰੇ ਸਰੂਪ ਜਿਹੜੇ ਨੇ ਉਹਨਾਂ ਦੇ ਸਰੂਪ ਨਿਰਧਾਰਨ ਕਰਕੇ ਸਾਰੀ ਦੁਨੀਆ ਦੇ ਸਨਮੁਖ ਰੱਖ ਕੇ ਅਦੁੱਤੀ ਗੁਰਮਤਿ ਸੰਗੀਤ ਸੰਮੇਲਨ ਕਰਾਏ। ਸੋ ਇਸ ਤਰ੍ਹਾਂ ਇਹਨਾਂ ਸਾਰੀਆਂ ਸ਼ਖਸੀਅਤਾਂ ਦੀ ਬਦੌਲਤ, ਪਰਿਵਾਰਕ ਪਿਛੋਕੜ ਦੀ ਬਦੌਲਤ ਔਰ ਗੁਰੂਜਨਾਂ ਦੀ ਅਸੀਸ ਨਾਲ, ਸੰਗਤ ਦੀ ਅਸੀਸ ਦੇ ਨਾਲ ਗੁਰਮਤਿ ਸੰਗੀਤ ਦੇ ਖੇਤਰ ਵਿੱਚ ਮੇਰੇ ਵਰਗੇ ਇੱਕ ਨਿਮਾਣੇ ਜਿਹੇ ਵਿਅਕਤੀ ਨੂੰ ਕਾਰਜ ਕਰਨ ਦਾ ਅਵਸਰ ਮਿਲਿਆ ਔਰ ਮੈਂ ਬੜਾ ਖੁਸ਼ਕਿਸਮਤ ਹਾਂ ਕਿ ਉਹ ਸੇਵਾ ਮੇਰੀ ਨਿਰੰਤਰ ਜਾਰੀ ਹੈ।
ਹਾਂਜੀ। ਗੁਰੂ ਜੀ। ਹਾਂਜੀ। ਜੀ। ਤੇ ਤੁਹਾਡੀ ਜਿਹੜੀ ਗੁਰਮਤਿ ਸੰਗੀਤ ਦਾ ਅਧਿਆਪਨ ਆਪਾਂ ਜਾਣ ਪਾਏ ਹਾਂ ਕਿ ਹੁਣੇ ਤੁਹਾਡੀ ਵੀਡੀਓ ਵੀ ਸਾਨੂੰ ਦੇਖਣ ਚ ਆਈ ਹੈ ਕਿ ਅਮਰੀਕਾ ਦਾ ਬਾਰਾਂ ਸਾਲ ਦਾ ਅਰਜਨਵੀਰ ਸਿੰਘ ਬੱਚੇ ਨੇ ਵੀ ਤੁਹਾਡੇ ਤੋਂ ਇਕੱਤੀ ਰਾਗਾਂ ਦਾ ਅਧਿਆਪਨ ਲਿੱਤਾ ਹੈ ਤੇ ਨਾਲ ਹੀ ਐਲਬਮ ਵੀ ਰਿਲੀਜ਼ ਕੀਤੀ ਹੈ, ਉਹ ਤੁਹਾਡੇ ਸੰਪਰਕ 'ਚ ਕਿਵੇਂ ਆਏ?
ਆ ਇਸ ਤੋਂ ਇਸ ਤਰ੍ਹਾਂ ਹੈ ਕਿ ਸ਼ਾਇਦ ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ ਹੀ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇਕੱਤੀ ਮੁੱਖ ਰਾਗ ਔਰ ਇਕੱਤੀ ਰਾਗ ਪ੍ਰਕਾਰ ਗੁਰੂ ਪਾਤਸ਼ਾਹ ਨੇ ਪਹਿਲੀ ਵਾਰੀ ਬਖਸ਼ਿਸ਼ ਕਰਕੇ ਮੇਰੇ ਕੋਲੋਂ ਗਵਾਏ ਸੀ।
ਹਾਂਜੀ।
ਤਾਂ ਉਹ ਜਦੋਂ ਰਾਗਾਂ ਦਾ ਗਾਇਨ ਕੀਤਾ ਸੀ ਤੇ ਉਸ ਵੇਲੇ ਤੱਕ ਉਹਨਾਂ ਦੇ ਜਿਹੜਾ ਪ੍ਰਕਾਸ਼ਿਤ ਰੂਪ ਦੇ ਵਿੱਚ ਸੁਰਲਿਪੀਬੱਧ ਰੂਪ ਜਿਹੜਾ ਹੈ ਉਹ ਨਹੀਂ ਸੀ ਪ੍ਰਾਪਤ ਹੁੰਦਾ ਅਥੈਂਟਿਕ, ਜਿਸ ਦੇ ਆਧਾਰ ਤੇ ਅਸੀਂ ਪਾਠਕ੍ਰਮ ਬਣਾ ਸਕੀਏ।
ਹੂੰ ਜੀ।
ਸੋ ਉਹ ਉੱਦਮ ਕੀਤਾ ਸੀ ਔਰ ਇੱਕ ਬੜੀ ਵੱਡੀ ਕੰਪਨੀ ਨੇ ਉਸ ਨੂੰ ਰਿਕਾਰਡ ਕੀਤਾ ਔਰ ਉਸ ਨੂੰ ਅਸੀਂ ਦਰਬਾਰ ਸਾਹਿਬ ਭੇਟ ਜਾ ਕੇ ਕੀਤਾ ਸੀ। ਕਿਹਾ ਵੀ ਕਿਸੇ ਕੋਲੋਂ, ਵਿਅਕਤੀ ਕੋਲੋਂ ਰਿਲੀਜ਼ ਕਰਾਉਣ ਦੀ ਬਜਾਏ ਗੁਰੂ ਪਾਤਸ਼ਾਹ ਦੇ ਸਨਮੁਖ ਜਾ ਕੇ ਅਰਪਿਤ ਕਰੀਏ ਤਾਂ ਗੁਰੂ ਦਾ ਹੀ ਸਾਰਾ ਕੁਛ ਹੈ, ਗੁਰੂ ਨੂੰ ਹੀ ਅਸੀਂ ਦੇਈਏ।
ਅੱਛਾ ਜੀ। ਹੂੰ ਹੂੰ ਜੀ ਜੀ। ਹਾਂਜੀ।
ਉਦੋਂ ਤੋਂ ਹੀ ਮਨ ਵਿੱਚ ਸੀ ਕਿ ਵੱਧ ਤੋਂ ਵੱਧ ਇਕੱਤੀ ਰਾਗ ਔਰ ਇਹਨਾਂ ਰਾਗਾਂ ਦੇ ਸਿਖਲਾਈ ਦਾ ਪ੍ਰਚਾਰ ਅਸੀਂ ਕਰੀਏ।
ਜੀ।
ਪਾਠਕ੍ਰਮ ਵਿੱਚ ਵੀ ਅਸੀਂ ਸਿਖਾਉਂਦੇ ਸੀ, ਪਰ ਜਦੋਂ ਮੈਂ ਪਿੱਛੇ ਨਿਊ ਆਪਣਾ ਯੂ ਐਸ ਏ ਗਿਆ ਤਾਂ ਉੱਥੇ ਮੇਰੇ ਕੋਲ ਇਹਨਾਂ ਦੇ ਅਰਜੁਨਵੀਰ ਸਿੰਘ ਹੋਰੀ ਐਲਬਨੀ ਤੋਂ ਨੇ, ਨਿਊਯਾਰਕ ਅਮਰੀਕਾ ਤੋਂ, ਉਹਨਾਂ ਦੇ ਦਾਦੀ ਜੀ ਨੇ, ਉਹਨਾਂ ਨੇ ਮੈਨੂੰ ਸੰਪਰਕ ਕੀਤਾ ਕਿ ਇਹ ਸਾਡਾ ਹੋਣਹਾਰ ਬੱਚਾ ਹੈ ਔਰ ਇਹ ਪਹਿਲਾਂ ਥੋੜ੍ਹਾ ਸਿੱਖਦਾ ਹੈ, ਘੱਟ ਘੱਟ ਉਮਰ ਦਾ ਬੱਚਾ ਹੈ ਔਰ ਤੁਸੀਂ ਇਹਨੂੰ ਜ਼ਰੂਰ ਸਿਖਾਓ।
ਜੀ। ਅੱਛਾ ਜੀ।
ਮੈਂ ਕਿਹਾ ਮੈਂ ਬੱਚਿਆਂ ਨੂੰ ਨਹੀਂ ਸਿਖਾਉਂਦਾ ਕਿਉਂਕਿ ਅਸੀਂ ਐਡਵਾਂਸ ਲੈਵਲ 'ਤੇ ਇੱਥੇ ਸਟੱਡੀ ਕਰਵਾਉਂਦੇ ਹਾਂ ਅਤੇ ਮੈਂ ਆਪਣੇ ਕਿਸੇ ਸਟੂਡੈਂਟ ਨੂੰ ਕਹਿ ਦਿੰਦਾ, ਮੈਂ ਨਿਊ ਜਰਸੀ ਮੇਰੇ ਨੈਫਿਊ ਨੇ, ਮੇਰੇ ਬਹੁਤ ਹੋਣਹਾਰ ਸ਼ਾਗਿਰਦ ਵੀ ਨੇ ਔਰ ਬਹੁਤ ਅੱਛਾ ਗਾਉਂਦੇ ਨੇ, ਡਾਕਟਰ ਮਨਪ੍ਰੀਤ ਸਿੰਘ, ਮੈਂ ਉਹਨਾਂ ਨੂੰ ਉਹਨਾਂ ਦਾ ਨਾਮ ਲਿਆ ਕਿ ਉਹਨਾਂ ਕੋਲੋਂ ਤੁਸੀਂ ਸਿਖਾਓ।
ਜੀ। ਹੂੰ ਹੂੰ। ਅੱਛਾ ਜੀ। ਹੂੰ ਹੂੰ।
ਉਸ ਇਲਾਕੇ ਦੇ ਬਹੁਤ ਸਾਰੇ ਬੱਚਿਆਂ ਨੂੰ ਉਹਨਾਂ ਨੇ ਟ੍ਰੇਨਿੰਗ ਦਿੱਤੀ ਹੈ।
ਜੀ। ਜੀ।
ਪਰ ਉਹ ਪਰਿਵਾਰ ਕਹਿੰਦਾ ਕਿ ਨਹੀਂ, ਅਸੀਂ ਤੁਹਾਡੇ ਕੋਲੋਂ ਹੀ ਸਿਖਾਉਣਾ, ਕਿਉਂਕਿ ਉਹ ਪਰਿਵਾਰ ਬਾਬਾ ਬਲਜਿੰਦਰ ਸਿੰਘ ਜੀ ਕਰਨ ਰਾੜਾ ਸਾਹਿਬ ਵਾਲਿਆਂ ਨਾਲ ਜੁੜਿਆ ਹੋਇਆ ਸੀ ਔਰ ਬਾਬਾ ਜੀ ਨੇ ਪਹਿਲਾਂ ਹੀ ਉਸ ਬੱਚੇ ਦੀ ਉਸ ਪ੍ਰਤਿਭਾ ਨੂੰ ਪਛਾਣ ਲਿਆ ਸੀ ਔਰ ਉਹਨਾਂ ਨੇ ਪ੍ਰੇਰਨਾ ਕੀਤੀ ਕਿ ਇਹਨੂੰ ਕਿਸੇ ਅੱਛੇ ਵੱਡੇ ਉਸਤਾਦ ਕੋਲੋਂ ਇਹਨੂੰ ਸਿਖਾਇਆ ਜਾਵੇ।
ਤੁਹਾਡੇ ਕੋਲੋਂ ਹੀ ਸਿਖਾਉਣਾ। ਰਾੜਾ ਸਾਹਿਬ ਵਾਲਿਆਂ। ਹਾਂਜੀ। ਜੀ। ਜੀ।
ਸੋ ਮੇਰੀ ਵੀ ਖੁਸ਼ਕਿਸਮਤੀ ਹੈ ਔਰ ਉਹ ਬੱਚੇ ਬੱਚਾ ਤੇ ਪਹਿਲਾਂ ਹੀ ਬਲੈਸਡ ਸੀ ਕਿਉਂਕਿ ਉਹ ਇੰਨਾ ਅੱਛਾ ਗਾਇਨ ਕਰਦਾ ਸੀ।
ਜੀ, ਬਲੈਸਡ ਸੀ, ਹਾਂਜੀ।
ਤੇ ਜਦੋਂ ਮੈਂ ਉਸ ਨੂੰ ਸਿਖਾਉਣਾ ਸ਼ੁਰੂ ਕੀਤਾ ਤੇ ਥੋੜ੍ਹੀ ਦੇਰ ਬਾਅਦ ਹੀ ਮੈਨੂੰ ਆਭਾਸ ਹੋ ਗਿਆ ਕਿ ਬੱਚਾ ਦੂਸਰੇ ਬੱਚਿਆਂ ਦੇ ਲਈ ਪ੍ਰੇਰਨਾ ਸਰੋਤ ਬਣ ਸਕਦਾ ਔਰ ਸਾਰੇ ਬੱਚੇ ਇਹ ਤੋਂ ਇੰਸਪਾਇਰ ਹੋ ਸਕਦੇ ਨੇ ਤੇ ਮੈਂ ਵੀ ਇੱਕ ਸਟਰਕਚਰਡ ਪ੍ਰੋਗਰਾਮ ਦੇ ਵਿੱਚ ਇੱਕ ਦਿਸ਼ਾ ਦੇ ਵਿੱਚ ਫੋਕਸ ਹੋ ਕੇ ਉਹਨੂੰ ਸਿਖਾਉਣ ਵਾਲੇ ਪਾਸੇ ਚੱਲਾਂ।
ਪ੍ਰੇਰਨਾ ਸਰੋਤ ਬਣੇਗਾ। ਜੀ।
ਸੋ ਮੈਂ ਹੌਲੀ ਹੌਲੀ ਉਸ ਨੂੰ ਜਿਹੜੇ ਮੁਸ਼ਕਿਲ ਰਾਗ ਸੀ ਉਹ ਵੀ ਸਿਖਾਉਣੇ ਸ਼ੁਰੂ ਕੀਤੇ ਤੇ ਬੜੀ ਈਜ਼ੀਲੀ ਉਹਨਾਂ ਦੇ ਵਿੱਚ shabad kirtan ਕਰਨ ਲੱਗ ਪਿਆ।
ਜੀ ਜੀ
ਸੋ ਮੇਰੇ ਮਨ 'ਚ ਆਇਆ ਕਿ ਇਸ ਨੂੰ ਮੈਂ ਇਕੱਤੀ ਰਾਗ ਪੂਰੇ ਕਰ ਦਿਆਂਗਾ, ਜਦੋਂ ਇਕੱਤੀ ਰਾਗ ਪੂਰ ਸੰਪੂਰਨਤਾ ਵੱਲ ਵਧਣਗੇ ਫਿਰ ਇਹਨਾਂ ਦੇ ਮਾਂ ਪਿਓ ਨੂੰ ਦੱਸਾਂਗਾ ਕਿ ਮੈਨੂੰ ਵੀ ਲਗਨ ਲੱਗੀ ਕਿ ਮੈਂ ਇੱਕ ਹੋਣਹਾਰ ਬੱਚੇ ਨੂੰ ਇਕੱਤੀ ਰਾਗ ਕੰਪਲੀਟ ਕਰਵਾ ਦਿੱਤੇ ਔਰ ਮੇਰਾ ਇੱਕ ਜਿਹੜਾ ਸੁਰਖਰੂ ਹੋਇਆ ਮੈਂ।
ਜੀ। ਅੱਛਾ ਜੀ। ਹੂੰ
ਤੋ ਉਹ ਮੇਰਾ ਇਰਾਦਾ ਸੀ ਕਿ ਮੈਂ ਸਿਖਾਵਾਂਗਾ ਔਰ ਉਸ ਤੋਂ ਬਾਅਦ ਮੈਂ ਕਹਾਂਗਾ ਕਿ ਜੀ ਮੈਂ ਹੁਣ ਇਕੱਤੀ ਰਾਗ ਸਿਖਾ ਦਿੱਤੇ, ਹੁਣ ਇਹ ਇਸ ਨੂੰ ਅੱਗੇ ਤੁਸੀਂ ਹੋਰ ਕਿਸੇ ਉਸਤਾਦ ਕੋਲੋਂ ਸਿਖਾਓ ਤਾਂ ਕਿ ਸਿੱਖ ਸਕੇ।
ਜੀ ਜੀ। ਹੂੰ
ਤੋ ਇਹ ਕਰਦਿਆਂ ਕਰਦਿਆਂ ਜਦੋਂ ਫਿਰ ਬਾਬਾ ਜੀ ਨਾਲ ਮੇਰਾ ਸੰਪਰਕ ਹੋਇਆ, ਬਾਬਾ ਜੀ ਦੀ ਸ਼ਖਸੀਅਤ ਬਹੁਤ ਪਿਆਰੀ ਹੈ ਔਰ ਉਹਨਾਂ ਨੇ ਬਹੁਤ ਮੈਨੂੰ ਪਿਆਰ ਕੀਤਾ ਔਰ ਮੈਂ ਉਹਨਾਂ ਨੂੰ ਕਿਹਾ ਕਿ ਕਿਉਂ ਨਾ ਆਪਾਂ ਇਸ ਬੱਚੇ ਦੀ ਇਕੱਤੀ ਰਾਗਾਂ ਦੀ ਇਸ ਦੀ ਜਿਹੜੀ ਆਵਾਜ਼ ਬਦਲਣ ਤੋਂ ਪਹਿਲਾਂ, ਤੁਹਾਨੂੰ ਪਤਾ ਹੈ ਕਿ ਮੇਲ ਆਵਾਜ਼ ਜਿਹੜੀ ਹੈ ਕੁਝ ਜਿਹੜੀ ਕੱਚੀ ਹੁੰਦੀ ਹੈ ਔਰ ਉਸ ਤੋਂ ਬਾਅਦ ਫਿਰ ਉਹ ਪ੍ਰੌੜ੍ਹ ਹੋ ਜਾਂਦੀ ਹੈ ਤੇ ਬਦਲ ਜਾਂਦੀ ਹੈ, ਵੀ ਇਹਦੀ ਜਿਹੜੀ ਬਾਲਪਣ ਦੀ ਆਵਾਜ਼ ਹੈ ਆਪਾਂ ਇਹਦੇ ਵਿੱਚ ਇਹਦੇ ਇਕੱਤੀ ਰਾਗ ਰਿਕਾਰਡ ਕਰੀਏ ਤਾਂ ਕਿ ਬੱਚਿਆਂ ਦੇ ਲਈ ਇੱਕ ਪ੍ਰੇਰਨਾ ਸਰੋਤ ਬਣੇ।
ਹੂੰ ਹੂੰ ਜੀ ਜੀ।
ਸੋ ਉੱਥੇ ਹੀ ਫਿਰ ਡਾਕਟਰ ਮਨਪ੍ਰੀਤ ਸਿੰਘ ਹੋਰਾਂ ਨੂੰ ਬੇਨਤੀ ਕੀਤੀ ਔਰ ਉਹਨਾਂ ਦਾ ਨਿਊ ਜਰਸੀ ਦੇ ਸਟੂਡੀਓ ਵਿੱਚ ਹੌਲੀ ਹੌਲੀ ਅਸੀਂ ਉਹਦੇ ਇਕੱਤੀ ਰਾਗ ਦਾ ਜਿਹੜਾ ਰਿਕਾਰਡਿੰਗ ਅਸੀਂ ਕੀਤੀ ਔਰ ਫਿਰ ਇੱਥੇ ਮਿਊਜ਼ਿਕ ਬਣਾਇਆ ਡਾਕਟਰ ਮਨਪ੍ਰੀਤ ਸਿੰਘ ਜੀ ਔਰ ਸੰਦੀਪ ਜੀ ਸਾਡੇ ਬਹੁਤ ਅੱਛੇ ਦਿਲਬਰ ਤਾਉਸ ਵਾਦਕ ਨੇ, ਉਹਨਾਂ ਦੇ ਨਾਲ ਮਿਲ ਕੇ ਅਸੀਂ ਇੱਥੇ ਫਿਰ ਉਹਨਾਂ ਦਾ ਮਿਊਜ਼ਿਕ ਬਣਾਇਆ ਔਰ ਇਕੱਤੀ ਰਾਗਾਂ ਦੀ ਰਿਕਾਰਡਿੰਗ ਸੰਪੂਰਨ ਹੋਈ।
ਹੂੰ ਜੀ।
ਮੈਨੂੰ ਬੜੀ ਖੁਸ਼ੀ ਹੈ ਕਿ ਬਾਬਾ ਜੀ ਨੇ, ਬਾਬਾ ਬਰਜਿੰਦਰ ਸਿੰਘ ਜੀ ਨੇ ਉਸ ਦੀ ਵੀਡੀਓਗ੍ਰਾਫੀ ਵੀ ਕਰਵਾਈ ਹੈ ਰਾੜਾ ਸਾਹਿਬ ਦੇ ਵਿੱਚ।
ਹੂੰ ਜੀ। ਹੂੰ
ਔਰ ਫਿਰ ਅਸੀਂ ਬੇਨਤੀ ਕੀਤੀ ਕਿ ਕਿਉਂ ਨਾ ਇਸ ਬੱਚੇ ਨੇ ਜਿਹੜਾ ਐਡਾ ਉੱਦਮ ਕੀਤਾ ਔਰ ਬੜਾ ਬਲੈਸਡ ਬੱਚਾ ਹੈ, ਪ੍ਰਮਾਤਮਾ ਦੀ ਅਕਾਲ ਪੁਰਖ ਦੀ ਇਸ ਤੇ ਬਹੁਤ ਬਖਸ਼ਿਸ਼ ਹੈ, ਤੋ ਇਸ ਬੱਚੇ ਨੂੰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਰ ਵੀ ਅੱਛੇ ਕੰਮ ਕਰਦੀ ਹੈ, ਪਰ ਇਹ ਇੱਕ ਬਹੁਤ ਵੱਡਾ ਕੰਮ ਹੈ ਕਿ ਸਾਰੇ ਬੱਚਿਆਂ ਦੇ ਲਈ ਵੀ ਪ੍ਰੇਰਨਾ ਹੋਵੇ ਔਰ ਕੀਰਤਨੀਆਂ ਲਈ ਵੀ ਪ੍ਰੇਰਨਾ ਹੋਵੇ ਕਿ ਇਹ ਬਾਰਾਂ ਸਾਲ ਦਾ ਬੱਚਾ ਇਕੱਤੀ ਰਾਗ ਅਗਰ ਗਾਇਨ ਦੀ ਹਿੰਮਤ ਕਰ ਸਕਦਾ ਹੈ, ਸਿੱਖਣ ਦੀ ਹਿੰਮਤ ਕਰ ਸਕਦਾ ਹੈ, ਸੋ ਸਾਰੇ ਕੀਰਤਨੀਆਂ ਨੂੰ ਜਿਨ੍ਹਾਂ ਦਾ ਵਿਵਸਾਇ ਹੀ ਕੀਰਤਨ ਹੈ, ਉਹਨਾਂ ਨੂੰ ਵੀ ਘੱਟੋ ਘੱਟ ਇੱਕ ਕੀਰਤਨੀਆਂ ਨੂੰ ਇਕੱਤੀ ਰਾਗ ਜ਼ਰੂਰ ਆਉਣੇ ਚਾਹੀਦੇ ਨੇ।
ਜੀ। ਹੂੰ ਹਾਂਜੀ। ਹੂੰ ਬੱਚਿਆਂ ਲਈ ਪ੍ਰੇਰਨਾ ਸਰੋਤ ਹੈ, ਹਾਂਜੀ। ਜੀ, ਬਾਰਾਂ ਸਾਲ। ਹੂੰ ਜ਼ਰੂਰ ਆਉਣੇ ਚਾਹੀਦੇ ਆ।
ਜਿਹੜਾ ਵੀ ਕਹਿੰਦਾ ਕਿ ਮੈਂ ਕੀਰਤਨ ਕਰਦਾ ਗੁਰੂ ਗ੍ਰੰਥ ਸਾਹਿਬ ਦੇ ਇਕੱਤੀ ਰਾਗ ਤਾਂ ਆਉਂਦੇ ਹੀ ਹੋਣ।
ਜੀ ਜੀ।
ਸੋ ਅਗਰ ਇੱਕ ਬੱਚਾ ਸਿੱਖ ਸਕਦਾ ਹੈ ਤੇ ਵੱਡਿਆਂ ਨੂੰ ਵੀ ਸਿੱਖਣਾ ਚਾਹੀਦਾ ਹੈ ਔਰ ਹਰ ਇੱਕ ਵਿਅਕਤੀ ਨੂੰ ਸਿੱਖਣਾ ਚਾਹੀਦਾ ਹੈ ਔਰ ਹਰ ਘਰ ਦੇ ਵਿੱਚ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਦੇ ਰਾਗ ਨੇ ਇਹ ਜਾਣੇ ਚਾਹੀਦੇ ਨੇ, ਕਿਉਂਕਿ ਇਹ ਰਾਗ ਬਾਣੀ ਦੇ ਨਾਲ ਹੀ ਇਹਨਾਂ ਦਾ ਅਵਤਰਨ ਹੋਇਆ।
ਵੱਡਿਆਂ ਨੂੰ ਵੀ ਸਿੱਖਣਾ ਚਾਹੀਦਾ। ਜੀ ਜੀ।
ਜਦੋਂ ਬਾਣੀ ਆਈ ਹੈ ਨਾਲ ਹੀ ਰਾਗ ਆਏ ਨੇ।
ਹਾਂਜੀ। ਰਾਗ ਵੀ ਨਾਲ, ਹਾਂਜੀ।
ਬਾਬਾ ਜੀ ਨੇ ਜਦੋਂ ਮਰਦਾਨੇ ਨੂੰ ਕਿਹਾ ਕਿ ਮਰਦਾਨਿਆਂ ਛੇੜ ਰਬਾਬ, ਬਾਣੀ ਆਈ ਹੈ, ਤਾਂ ਬਾਣੀ ਦੇ ਨਾਲ ਉਹਦਾ ਸੰਗੀਤ ਵੀ ਆਇਆ, ਤਾਂ ਸੰਗੀਤ ਦੇ ਵਿੱਚ ਰਾਗ ਵੀ ਆਇਆ।
ਜੀ ਜੀ।
ਇਸੇ ਕਰਕੇ ਉਹਨਾਂ ਨੇ ਬਾਣੀ ਦੇ ਉੱਪਰ ਰਾਗ ਅੰਕਿਤ ਕੀਤੇ ਨੇ, ਕਿਉਂਕਿ ਰਾਗ ਔਰ ਬਾਣੀ ਦਾ, ਸੰਗੀਤ ਔਰ ਬਾਣੀ ਦਾ ਬੜਾ ਗਹਿਰਾ ਸੰਬੰਧ ਹੈ।
ਹਾਂਜੀ।
ਸੋ ਮਨ ਵਿੱਚ ਇਹੀ ਸੀ ਕਿ ਇਸ ਬੱਚੇ ਦੇ ਜ਼ਰੀਏ ਅਸੀਂ ਇੱਕ ਜਿਹੜਾ ਮਿਸਾਲ ਕਾਇਮ ਕਰੀਏ, ਉਦਾਹਰਣ ਕਾਇਮ ਕਰੀਏ ਔਰ ਸਾਰੇ ਬੱਚੇ ਉਸ ਤੋਂ ਪ੍ਰੇਰਨਾ ਲੈ ਸਕਣ ਔਰ ਸਾਡਾ ਸਿੱਖ ਜਗਤ ਔਰ ਸਿੱਖ ਪਰਿਵਾਰ ਪ੍ਰੇਰਨਾ ਲੈ ਸਕਣ, ਸਾਡੀਆਂ ਬੱਚੀਆਂ ਪ੍ਰੇਰਨਾ ਲੈ ਸਕਣ, ਤਾਂ ਕਿ ਉਹ ਆਪਣੇ ਬਚਪਨ ਦੇ ਵਿੱਚ ਹੀ ਜਿਵੇਂ ਉਹ ਗੁਰਮੁਖੀ ਦੇ ਅੱਖਰ ਸਿੱਖਦੇ ਨੇ ਉਸ ਤਰ੍ਹਾਂ ਰਾਗਾਂ ਦੀਆਂ ਸੁਰਾਂ ਵੀ ਸਿੱਖ ਲੈਣ, ਤਾਂ ਕਿ ਉਹ ਸਦਾ ਸਦਾ ਲਈ ਉਹਨਾਂ ਦੇ ਜੀਵਨ ਦਾ ਅਨਿੱਖੜ ਅੰਗ ਬਣ ਜਾਣ।
ਜੀ ਜੀ। ਉਵੇਂ ਰਾਗ ਵੀ। ਜੀ।
ਔਰ ਫਿਰ ਰਿਆਜ਼ ਕਰਨ ਲਈ, ਸਾਧਨਾ ਕਰਨ ਲਈ ਤਾਂ ਸਾਰੀ ਉਮਰ ਪਈ ਹੈ, ਉਸ ਦੇ ਵਿੱਚ ਸਾਧਨਾ ਵੀ ਹੁੰਦੀ ਰਹੇਗੀ, ਉਸ ਇਜ਼ਾਫਾ ਵੀ ਹੁੰਦਾ ਰਹੇਗਾ, ਹੋਰ ਹੋਰ ਸੰਗੀਤ ਡਿਵੈਲਪ ਹੁੰਦਾ ਰਹੇਗਾ।
ਜੀ।
ਪਰ ਇੱਕ ਜਿਹੜੀ ਇਨੀਸ਼ੀਅਲ ਰੂਪ ਦੇ ਵਿੱਚ ਜਿਹੜੀ ਚਿਣਗ ਲੱਗਣੀ ਹੈ ਬਾਲਪਣ ਦੇ ਵਿੱਚ ਹੀ, ਉਹ ਲਾਉਣ ਦੀ ਕੋਸ਼ਿਸ਼ ਹੈ।
ਜੀ।
ਔਰ ਉਸ ਦੀ ਐਗਜ਼ਾਮਪਲ ਮੈਨੂੰ ਬੜੀ ਖੁਸ਼ੀ ਹੈ ਕਿ ਜਥੇਦਾਰ ਰਘਬੀਰ ਸਿੰਘ ਜੀ ਅਕਾਲ ਤਖਤ ਸਾਹਿਬ ਔਰ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਪ੍ਰਬੰਧਕ ਜਿਹੜੇ ਸੀ, ਉਹ ਸਾਰੇ ਪ੍ਰਧਾਨ ਜੀ ਧਾਮੀ ਸਾਹਿਬ, ਮਹਿਤਾ ਸਾਹਿਬ ਵਾਈਸ ਪ੍ਰੈਜ਼ੀਡੈਂਟ, ਉਹ ਸਾਰਿਆਂ ਨੂੰ ਅਸੀਂ ਕਿਹਾ ਕਿ ਆਓ ਇੱਥੇ ਦੇਖੋ, ਇਸ ਤਰ੍ਹਾਂ ਇਹ ਬੱਚਾ ਅਗਰ ਗਾ ਸਕਦਾ ਤੇ ਅਸੀਂ ਹਰਿਮੰਦਰ ਸਾਹਿਬ ਦੀ ਕੀਰਤਨ ਪਰੰਪਰਾ ਦੇ ਵਿੱਚ ਵੀ ਹੋਰ ਵਾਧਾ ਕਰ ਸਕਦੇ ਹਾਂ, ਉਸ ਤੇ ਉੱਥੋਂ ਦੇ ਕੀਰਤਨੀਆਂ ਨੂੰ ਪ੍ਰੇਰਿਤ ਕਰ ਸਕਦੇ ਹਾਂ, ਉਹਨਾਂ ਦੇ ਚਰਨਾਂ 'ਚ ਸੀਸ ਰੱਖ ਕੇ ਕਹਿ ਸਕਦੇ ਹਾਂ ਕਿ ਸਿੱਖੋ ਬਾਈ, ਸਾਰੇ ਸਿੱਖੋ।
ਹਾਂਜੀ। ਜੀ। ਹੂੰ, ਹਾਂਜੀ। ਜੀ। ਹਾਂਜੀ।
ਔਰ ਬੜੀ ਖੁਸ਼ੀ ਹੋਈ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਆਪਣੇ ਨਾਲ ਬਿਠਾ ਕੇ ਉਸ ਬੱਚੇ ਦੇ ਕੋਲੋਂ ਰਬਾਬ ਦੇ ਨਾਲ ਉਸ ਦਿਨ ਕੀਰਤਨ ਸੁਣਿਆ।
ਹਾਂਜੀ। ਨਾਲ ਸੁਣਨ ਚ ਆਇਆ ਕਿ ਖਾਲਸਾ ਦੀ ਪਦਵੀ ਵੀ ਬੱਚੇ ਨੂੰ ਦਿੱਤੀ ਉਹਨਾਂ ਨੇ ਉਸ ਦਿਨ।
ਔਰ ਬੱਚਾ ਬੱਚਾ ਕਿਉਂਕਿ ਦੇਖੋ ਇਹੋ ਜਿਹੇ ਵਰੋਸਾਏ ਬੱਚੇ ਹੁੰਦੇ ਨੇ, ਇੱਕ ਸਾਲ ਪਹਿਲਾਂ ਹੀ ਉਹਨੇ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਉੱਤੋਂ ਅੰਮ੍ਰਿਤਪਾਨ ਕੀਤਾ ਸੀ ਔਰ ਉਹਨਾਂ ਨੇ ਕਿਹਾ ਕਿ ਵੀ ਠੀਕ ਹੈ, ਹੁਣ ਉੱਥੋਂ ਹੀ ਉਹਨਾਂ ਨੇ ਉਹਨੂੰ ਕਿਹਾ ਕਿ ਹੁਣ ਅਰਜਨਵੀਰ ਸਿੰਘ ਖਾਲਸਾ ਇਹਦੇ ਨਾਮ ਦੇ ਨਾਲ
ਹਾਂਜੀ। ਜੀ। ਅੱਛਾ ਜੀ। ਹੂੰ, ਜੀ।
ਇਹਦੇ ਨਾਲ ਜਿਹੜਾ ਲਕਬ ਹੈ, ਉਹ ਮਾਣ ਹੈ ਜਿਹੜਾ ਉਹ ਉਹ ਜੁੜੇਗਾ ਔਰ ਅੱਗੇ ਤੋਂ ਤਾਂ ਕਿ ਬੱਚੇ ਦੇ ਜੀਵਨ ਦੇ ਵਿੱਚ ਇੱਕ ਜਿਹੜੀ ਹੈ ਪ੍ਰਾਪਤੀ ਉਹਨੂੰ ਲੱਗੇ ਕਿ ਮੈਂ ਅਕਾਲ ਤਖਤ ਦੇ ਉੱਤੇ ਮੇਰਾ ਇਹ ਪ੍ਰੋਜੈਕਟ ਰਿਲੀਜ਼ ਹੋਇਆ ਸੀ ਤਾਂ ਉੱਥੋਂ ਮੈਨੂੰ ਬਖਸ਼ਿਸ਼ ਹੋਈ ਹੈ।
ਜੀ। ਜੀ। ਇੱਕ ਜਿਹੜਾ ਹੀਰਾ ਹੁੰਦਾ ਉਹ ਜੌਹਰੀ ਕਰਕੇ ਹੀ ਤਰਾਸ਼ਿਆ ਜਾਂਦਾ। ਉਹਨਾਂ ਨੇ ਇੱਕ ਵਧੀਆ ਜੌਹਰੀ ਦੀ ਤਲਾਸ਼ ਕੀਤੀ ਤੁਹਾਡੇ ਰੂਪ ਵਿੱਚ ਤੇ ਮਹਾਂਪੁਰਖਾਂ ਨੇ ਵੀ ਤੇ ਉਹਦੇ ਪਰਿਵਾਰ ਨੇ ਵੀ, ਤੁਸੀਂ ਉਹਨੂੰ ਬਹੁਤ ਸੋਹਣਾ ਤਰਾਸ਼ਿਆ। ਤੇ ਮੈਂ ਇੱਕ ਗੱਲ ਇਹ ਪੁੱਛਣਾ ਚਾਹਾਂਗੀ ਕਿ ਜਿਵੇਂ ਵਿਦੇਸ਼ੀ ਧਰਤੀ 'ਚ ਰਹਿ ਕੇ ਉਹ ਬੱਚਾ ਇਸ ਗੁਰਮਤਿ ਸੰਗੀਤ ਨਾਲ ਜੁੜਿਆ, ਐਸੀ ਪ੍ਰਤਿਭਾ ਨੂੰ ਇੰਟਰਨੈਸ਼ਨਲ ਲੈਵਲ 'ਤੇ ਲੈ ਕੇ ਗਿਆ, ਤਾਂ ਉਹ ਪ੍ਰਤਿਭਾ ਸਾਨੂੰ ਭਾਰਤ ਵਿੱਚ, ਆਪਣੇ ਪੰਜਾਬ ਵਿੱਚ ਕਿਉਂ ਨਹੀਂ ਦੇਖਣ ਨੂੰ ਮਿਲ ਰਹੀ?
ਨਹੀਂ, ਪੰਜਾਬ 'ਚ ਬਹੁਤ ਹੈ, ਪੰਜਾਬ 'ਚ ਬਹੁਤ ਬੱਚੇ ਸਿੱਖ ਰਹੇ ਨੇ, ਪਰ ਮੈਂ ਬਹੁਤ ਸਾਰੇ ਸਾਡੇ ਜਿਹੜੀ ਸੰਸਥਾਵਾਂ ਸਿਖਾ ਰਹੀਆਂ ਨੇ, ਸ਼ਖਸੀਅਤਾਂ ਸਿਖਾ ਰਹੀਆਂ ਨੇ, ਮੈਂ ਸਾਰਿਆਂ ਨੂੰ ਬਹੁਤ ਐਪਰੀਸ਼ੀਏਟ ਕਰਦਾ ਕਿਉਂਕਿ ਸਾਰੇ ਹੀ ਬਹੁਤ ਲਗਨ ਨਾਲ ਸਿਖਾਉਂਦੇ ਨੇ।
ਜੀ। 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 ਜੀ, ਜੀ।
ਹਰ ਟੀਚਰ ਬਹੁਤ ਅੱਛੇ ਤਰੀਕੇ ਨਾਲ ਕੀਰਤਨ ਸਿਖਾ ਰਿਹਾ। ਇਸ ਵੇਲੇ ਗੁਰਮਤਿ ਸੰਗੀਤ ਬਹੁਤ ਸਿਖਾਇਆ ਜਾ ਰਿਹਾ।
ਜੀ।
ਸਾਰੇ ਅਧਿਆਪਕ ਮੇਰੇ ਸਤਿਕਾਰਯੋਗ ਨੇ, ਮੇਰੇ ਪਿਆਰ ਵਾਲੇ ਨੇ ਔਰ ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਹਨਾਂ ਸਾਰੇ ਬੱਚਿਆਂ ਨੂੰ ਇੱਕ ਤੁਸੀਂ ਕੋਈ ਆਪਣਾ ਨਿਰਧਾਰਤ ਕਰ ਲਓ ਲਕਸ਼ ਔਰ ਉਹਦੇ ਮੁਤਾਬਕ ਘੱਟੋ ਘੱਟ ਇਕੱਤੀ ਰਾਗ ਜ਼ਰੂਰ ਕਰਾਓ।
ਜੀ। ਹੂੰ। ਹਾਂਜੀ। ਜੀ।
ਸਿੱਖ ਤਾਂ ਰਹੇ ਨੇ ਬੱਚੇ, ਪਰ ਉਹਨਾਂ ਨੂੰ ਜਦੋਂ ਅਸੀਂ ਅਸੀਂ ਖੁੱਲ੍ਹਾ ਸਿਖਾਉਂਦੇ ਹਾਂ ਤੇ ਅਸੀਂ ਉਹਨਾਂ ਨੂੰ ਸੰਗੀਤ ਸਿਖਾਉਣ ਵਾਲੇ ਪਾਸੇ ਚੱਲਦੇ ਹਾਂ, ਤਾਂ ਸਾਨੂੰ ਸ਼ਬਦ ਕੀਰਤਨ ਦਾ ਇੱਕ ਪਾਠਕ੍ਰਮ ਡਿਵੈਲਪ ਕਰਨਾ ਚਾਹੁੰਦਾ ਚਾਹੀਦਾ ਹੈ ਤਾਂ ਕਿ ਉਸ ਨੂੰ ਅੱਛਾ ਕੀਰਤਨੀਆ ਬਣਾ ਸਕੀਏ।
ਹੂੰ। ਹਾਂਜੀ। ਹੂੰ।
ਅੱਛਾ ਕੀਰਤਨੀਆ ਬਣਾਉਣ ਲਈ ਸ਼ਬਦ, ਗੁਰਮਤਿ, ਸੰਗੀਤ ਸਾਰਿਆਂ ਦੀ ਜਿਹੜੀ ਤਾਲੀਮ ਹੈ ਉਹ ਲਾਜ਼ਮੀ ਹੈ, ਪਰ ਉਸ ਨੂੰ ਇਕੱਲਾ ਆਪਾਂ ਸੰਗੀਤ ਤੇ ਜ਼ਿਆਦਾ ਜ਼ੋਰ ਦੇਈਏ ਤੇ ਗੁਰਮਤਿ ਤੇ ਘੱਟ ਦੇਈਏ, ਇਹ ਵੀ ਨਹੀਂ।
ਜੀ। ਹੂੰ।
ਗੁਰਮਤਿ ਔਰ ਸੰਗੀਤ ਦਾ ਇਹ ਸੁਮੇਲ ਹੈ। ਸੋ ਬੱਚੇ ਜਿੰਨੇ ਵੀ ਸਿੱਖ ਰਹੇ ਨੇ ਪੰਜਾਬ ਦੇ ਵਿੱਚ, ਉਹਨਾਂ ਸਾਰਿਆਂ ਨੂੰ ਮੈਂ ਚਾਹਾਂਗਾ ਕਿ ਹੋਰ ਮਿਹਨਤ ਕਰਨ ਤਾਂ ਕਿ ਉਹਨਾਂ ਦਾ ਵੀ ਔਰ ਤੁਹਾਡੇ ਵਰਗੇ ਜਿਹੜੇ ਟੀਵੀ ਚੈਨਲ ਨੇ, ਉਹਨਾਂ ਨੂੰ ਉਹਨਾਂ ਬੱਚਿਆਂ ਨੂੰ ਪ੍ਰਮੋਟ ਕਰਨਾ ਚਾਹੀਦਾ।
ਹਾਂਜੀ ਜੀ
ਦੇਖੋ, ਬੰਗਾਲ ਆਪਣੇ ਆਪਣੇ ਕਲਚਰ ਨੂੰ ਪ੍ਰਮੋਟ ਕਰਦਾ।
ਹਾਂਜੀ
ਬੰਗਾਲ ਦੇ ਵਿੱਚ ਉਹ ਬੰਗਾਲ ਦੇ ਸੰਗੀਤ ਨੂੰ, ਰਵਿੰਦਰਾ ਸੰਗੀਤ ਨੂੰ ਪ੍ਰਮੋਟ ਕਰਦੇ ਨੇ, ਔਰ ਪਰ ਇੱਥੇ ਸਾਡੇ ਜਿਹੜੇ ਚੈਨਲ ਨੇ, ਇਹਨਾਂ ਦੇ ਵਿੱਚ ਸੰਗੀਤ ਨੂੰ ਬਹੁਤ ਘੱਟ ਜਿਹੜਾ ਹੈ ਉਹ ਅਹਿਮੀਅਤ ਦਿੱਤੀ ਜਾਂਦੀ ਹੈ ਔਰ ਸਪੇਸ ਵੀ ਬਹੁਤ ਘੱਟ ਦਿੱਤੀ ਜਾਂਦੀ ਹੈ।
ਜੀ
ਇਹ ਜ਼ਰੂਰੀ ਗੱਲ ਨਹੀਂ ਕਿ ਹਰ ਗੱਲ ਟੀ ਆਰ ਪੀ ਦੇ ਨਾਲ ਹੀ ਵੇਖਣੀ ਹੈ।
ਜੀ
ਕੁਝ ਜੇ ਅਸੀਂ ਪੰਜਾਬ ਦੀ ਧਰਤੀ ਤੇ ਬੈਠੇ ਹਾਂ ਤੇ ਸਾਡਾ ਫਰਜ਼ ਪੰਜਾਬ ਦੇ ਕਲਚਰ ਵੱਲ ਵੀ ਬਣਦਾ, ਪੰਜਾਬ ਦੇ ਮਿਊਜ਼ਿਕ ਵੱਲ ਵੀ ਬਣਦਾ, ਸਿੱਖੀ ਵੱਲ ਵੀ ਬਣਦਾ, ਗੁਰਮਤਿ ਵੱਲ ਵੀ ਬਣਦਾ।
ਹੂੰ ਜੀ
ਸੋ ਉਹਦੇ ਵਿੱਚੋਂ ਸਾਨੂੰ ਆਪਣੇ ਜਿਹੜਾ ਏਅਰ ਟਾਈਮ ਹੈ, ਉਹਦਾ ਵੀ ਦਸਵੰਧ ਕੱਢ ਲੈਣਾ ਚਾਹੀਦਾ ਕਿ ਇੰਨਾ ਹਿੱਸਾ ਮੈਂ ਗੁਰਬਾਣੀ ਤੇ ਜਾਂ ਗੁਰਮਤਿ ਸੰਗੀਤ ਤੇ ਜਾਂ ਗੁਰਮਤਿ ਸੰਗੀਤ ਦੀ ਪ੍ਰਮੋਸ਼ਨ ਤੇ ਜਾਂ ਸਿੱਖੀ ਦੀ ਪ੍ਰਮੋਸ਼ਨ ਤੇ ਲਗਾਵਾਂਗਾ।
ਜੀ ਹਾਂਜੀ ਹਾਂਜੀ
ਉਹਦੇ ਨਾਲ ਫਿਰ ਬੱਚੇ ਪ੍ਰੇਰਿਤ ਹੁੰਦੇ ਨੇ ਔਰ ਉਹ ਜਦੋਂ ਉਹਨਾਂ ਨੂੰ ਕੋਈ ਐਸਾ ਪਲੇਟਫਾਰਮ ਮਿਲਦਾ ਤੇ ਹੋਰ ਜ਼ਿਆਦਾ ਮਿਹਨਤ ਕਰਦੇ ਨੇ।
ਹੂੰ
ਸੋ ਤੁਹਾਡਾ ਜਿਹੜਾ ਸਵਾਲ ਸੀ ਕਿ ਕਿਉਂ ਨਹੀਂ ਪ੍ਰੇਰਿਤ ਹੁੰਦੇ, ਮੈਂ ਤੇ ਕਹਾਂਗਾ ਕਿ ਪ੍ਰੇਰਿਤ ਹੋ ਰਹੇ ਨੇ, ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲ ਰਿਹਾ ਔਰ ਉਹਨਾਂ ਨੂੰ ਰਿਕੋਗਨੀਸ਼ਨ ਨਹੀਂ ਮਿਲਦੀ।
ਜੀ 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 ਅੱਛਾ ਜੀ। ਪਲੇਟਫਾਰਮ ਨਹੀਂ ਮਿਲਿਆ।
ਔਰ ਮੈਂ ਚਾਹਾਂਗਾ ਕਿ ਸਾਰੇ ਹੀ ਆਪਾਂ ਉਹਨਾਂ ਨੂੰ ਉਤਸ਼ਾਹਿਤ ਕਰੀਏ। ਇਸ ਬੱਚੇ ਨੂੰ ਉਤਸ਼ਾਹਿਤ ਕਰਨ ਵਿੱਚ ਉਹਦੇ ਪਰਿਵਾਰ ਦਾ ਹਿੱਸਾ ਹੈ, ਉਹਦੇ ਦਾਦੀ ਜੀ ਦਾ ਬਹੁਤ ਵੱਡਾ ਰੋਲ ਹੈ ਉਸ ਤੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਆਪਣੇ ਬੱਚੇ ਤੇ।
ਜੀ ਜੀ
ਜੇ ਸਾਰੇ ਪਰਿਵਾਰਾਂ ਦੇ ਵਿੱਚ ਇਹੋ ਜਿਹੀਆਂ ਦਾਦੀਆਂ ਹੋ ਜਾਣ ਕਿ ਉਹ ਬੱਚਿਆਂ ਨੂੰ ਇੰਨਾ ਪਿਆਰ ਦੇ ਨਾਲ ਉਹ ਸੰਭਾਲ ਸੰਭਾਲ ਕੇ ਉਹਨਾਂ ਨੂੰ ਗੁਰਸਿੱਖੀ ਨਾਲ ਜੋੜਨ, ਗੁਰਮਤਿ ਨਾਲ ਜੋੜਨ ਔਰ ਉਹਨਾਂ ਨੂੰ ਸਾਜ਼ ਸਿਖਾਉਣ, ਉਹਨਾਂ ਨੂੰ ਬਾਣੀ ਸਿਖਾਉਣ, ਤੇ ਫਿਰ ਅੱਗੇ ਬੱਚੇ ਵੀ ਇੰਨਾ ਇੰਨੇ ਹੀ ਉਤਸ਼ਾਹੀ ਹੋਣ, ਤਾਂ ਕਿਉਂ ਨਹੀਂ ਹੋਏਗਾ?
ਜੀ ਜੀ
ਬਹੁਤ ਅੱਛਾ ਹੋਏਗਾ ਔਰ ਮੈਂ ਤੇ ਬੜਾ ਆਸਵੰਦ ਹਾਂ।
ਜੀ ਮਤਲਬ ਅੱਜ ਕੱਲ੍ਹ ਵੈਸੇ ਵੀ ਬੱਚੇ ਆਪਾਂ ਦੇਖਦੇ ਹਾਂ ਕਿ ਮਿਊਜ਼ਿਕ, ਵੈਸਟਰਨ ਮਿਊਜ਼ਿਕ ਵੱਲ ਜ਼ਿਆਦਾ ਜਾ ਰਹੇ ਨੇ ਤੇ ਆਪਣਾ ਇੱਧਰ ਵੱਲ ਪਾਸੇ ਨਹੀਂ ਆ ਰਹੇ ਕਿ ਗੁਰਮਤਿ ਸੰਗੀਤ ਨਾਲ ਜੁੜੀਏ। ਪਰ ਉਹਨਾਂ ਨੂੰ ਇਹ ਤਾਲੀਮ ਕਿਵੇਂ ਦੇ ਦੇ ਸਕਦੇ ਹਾਂ ਆਪਾਂ? ਜਿਹੜੀ ਗੁਰਮਤਿ ਸੰਗੀਤ ਦੀ ਤਾਲੀਮ ਹੈ, ਉਹ ਕਿਵੇਂ ਦਿੱਤੀ ਜਾਣੀ ਚਾਹੀਦੀ ਹੈ? ਜਿਵੇਂ ਅੱਜ ਕੱਲ੍ਹ ਬਹੁਤ ਸਾਰੇ ਕੋਰਸਿਸ ਵੀ ਆ ਚੁੱਕੇ ਨੇ, ਪਰ ਇੱਕ ਬੱਚੇ ਨੂੰ ਜਿਵੇਂ ਆਪਾਂ ਮਾਪੇ ਦੇਣਾ ਚਾਹਣ, ਜਿਸ ਪਾਸੇ ਕਰਨਾ ਚਾਹਣ, ਤਾਂ ਕਿਵੇਂ ਦੇ ਸਕਦੇ ਨੇ ਉਹ?
ਆ ਬੱਚਿਆਂ ਨੂੰ ਤਾਲੀਮ ਦੇਣ ਦੇ ਲਈ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉਹਨਾਂ ਨੂੰ ਅਸੀਂ ਦੇਖੋ ਇੱਥੇ ਗੁਰਮੁਖੀ ਬਾਹਰ ਕੀ ਹੈ, ਬਾਹਰ ਤੇ ਇੱਥੇ ਦਾ ਕੀ ਫਰਕ ਹੈ ਕਿ ਉੱਥੇ ਬੱਚਿਆਂ ਨੂੰ ਸਿਖਾਉਣ ਦੇ ਲਈ ਗੁਰੂ ਘਰਾਂ ਦੇ ਨਾਲ ਖਾਲਸਾ ਸਕੂਲ ਨੇ, ਉੱਥੇ ਉਹਨਾਂ ਨੂੰ ਗੁਰਮੁਖੀ ਔਰ ਗੁਰਮਤਿ ਸਟੱਡੀ, ਸਿੱਖ ਹਿਸਟਰੀ ਔਰ ਵੱਖ-ਵੱਖ ਸਾਜ਼ ਜਿਹੜੇ ਨੇ ਸਿਖਾਏ ਜਾਂਦੇ ਨੇ ਤਾਂ ਕਿ ਆਪਣੇ ਕਲਚਰ ਦੇ ਨਾਲ ਜੁੜੇ ਰਹਿਣ।
ਹਾਂਜੀ ਹਾਂਜੀ ਜੀ ਕਲਚਰ ਨਾਲ ਜੁੜ ਸਕਣ।
ਇੱਥੇ ਅਸੀਂ ਗੁਰੂ ਘਰ ਦੇ ਨਾਲ ਉਸ ਤਰ੍ਹਾਂ ਨਹੀਂ ਜੁੜੇ ਹੋਏ।
ਜੀ
ਅਸੀਂ ਟੇਕ it granted ਲੈਂਦੇ ਹਾਂ ਕਿ ਗੁਰੂ ਘਰ ਤੇ ਆਪਣਾ ਹੀ ਹੈ, ਚਲੇ ਜਾਵਾਂਗੇ, ਔਰ ਸੰਗਤ ਨਹੀਂ ਹੁੰਦੀ।
ਜੀ ਜੀ
ਸੰਗਤ ਤੋਂ ਬਿਨਾਂ ਇਹ ਚੀਜ਼ਾਂ ਡਿਵੈਲਪ ਨਹੀਂ ਹੁੰਦੀਆਂ।
ਹੂੰ
ਔਰ ਉਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਅਸੀਂ ਗੁਰਸੰਗਤ ਵਿੱਚ ਲਿਜਾਈਏ, ਕੀਰਤਨ ਦੇ ਪ੍ਰੋਗਰਾਮਾਂ ਵਿੱਚ ਲਿਜਾਈਏ, ਕੀਰਤਨ ਸਿਖਲਾਈ ਕੈਂਪਾਂ ਵਿੱਚ ਲੈ ਕੇ ਜਾਈਏ, ਪਰਫਾਰਮੈਂਸਿਸ ਦੇ ਮੌਕੇ ਦੇਈਏ, ਉਹਨਾਂ ਦੀਆਂ ਵੀ ਰਿਕਾਰਡਿੰਗ ਕਰਾਈਏ, ਰਿਕਾਰਡਿੰਗ ਕਰਾ ਕਰਾ ਕੇ ਉਹਨਾਂ ਦੀਆਂ ਅਸੀਂ ਪਾਈਏ।
ਜੀ ਰਿਕਾਰਡਿੰਗਸ ਕਰਾਈਏ।
ਅੱਜ ਕੱਲ੍ਹ YouTube ਦਾ ਹੈਗਾ ਯੁੱਗ ਹੈ, ਉਸ 'ਤੇ ਤੁਸੀਂ ਉਹਨਾਂ ਨੂੰ ਪਾਓ, ਕੰਪੀਟੀਸ਼ਨਸ ਕਰਵਾਓ, ਮੁਕਾਬਲੇ ਕਰਵਾਏ ਜਾਣ।
ਹਾਂਜੀ ਹਾਂਜੀ ਸੋਸ਼ਲ ਮੀਡੀਆ। ਜੀ
ਇਹ ਸਾਰਾ ਕੁਝ ਕਰਾਂਗੇ ਤਾਂ ਬਹੁਤ ਹੀ ਅੱਛਾ ਹੋ ਜਾਏਗਾ। ਔਰ ਸੁਸਾਇਟੀਜ਼ ਨੂੰ ਵੀ ਮੈਂ ਬੇਨਤੀ ਕਰਾਂਗਾ ਕੀਰਤਨ ਦਰਬਾਰ ਵੀ ਕਰਾਓ, ਵੱਧ ਤੋਂ ਵੱਧ ਰਾਗੀ ਸਿੰਘਾਂ ਨੂੰ ਬੁਲਾਓ, ਪਰ ਉਹਦੇ ਨਾਲ ਫਿਰ ਜਿਹੜੀ ਸਾਡੀ ਸੈਕਿੰਡ ਜਿਹੜੀ ਜਨਰੇਸ਼ਨ ਜਿਹੜੀ ਹੈਗੀ ਸਾਡੀ ਆਉਣ ਵਾਲੀ ਜਨਰੇਸ਼ਨ, ਉਸ ਨੂੰ ਵੀ ਕੀਰਤਨ ਕਰਨ ਦੇ ਅਵਸਰ ਦਿਓ ਤਾਂ ਕਿ ਉਹ ਵੀ ਉਹਨਾਂ ਨੂੰ ਇੱਕ ਪਲੇਟਫਾਰਮ ਮੰਚ ਮਿਲੇ ਔਰ ਉਹ ਵੀ ਗੁਰੂ ਦੀ ਹਜ਼ੂਰੀ ਵਿੱਚ ਕੀਰਤਨ ਕਰਕੇ ਅੱਗੇ ਆ ਸਕਣ।
ਜੀ ਜੀ ਤੇ ਅਖੀਰ ਮੈਂ ਇਹ ਪੁੱਛਣਾ ਚਾਹਾਂਗੀ ਕਿ ਤੁਸੀਂ ਅੱਜ ਕੱਲ੍ਹ ਦੇ ਜਿਹੜੇ ਮਾਪੇ ਨੇ, ਆਪਾਂ ਉਹਨਾਂ ਨੂੰ ਜਿਹੜੇ ਬੱਚਿਆਂ ਨੂੰ ਇੰਨਾ ਨਹੀਂ ਪ- ਪ੍ਰੇਰਿਤ ਕਰ ਪਾ ਰਹੇ ਗੁਰਮਤਿ ਸੰਗੀਤ ਵੱਲ ਜਾਂ ਇਸ ਤਾਲੀਮ ਵੱਲ, ਤਾਂ ਉਹਨਾਂ ਨੂੰ ਤੁਸੀਂ ਕੀ ਅਖੀਰ ਇੱਕ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਮੈਂ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਜਿੱਥੇ ਦੁਨਿਆਵੀ ਤਾਲੀਮ ਵੀ ਤੁਸੀਂ ਦੇ ਰਹੇ ਹੋ, ਉਹਦੇ ਨਾਲ ਜਿਹੜੀ ਧਾਰਮਿਕ ਜਾਂ ਸਪਿਰਚੁਅਲ ਜਾਂ ਅਧਿਆਤਮਿਕ ਤਾਲੀਮ ਹੈ ਉਹ ਵੀ ਦਿਓ।
ਹਾਂਜੀ ਹਾਂਜੀ।
ਪਰ ਜਦੋਂ ਬਾਣੀ ਦੇ ਨਾਲ ਅਸੀਂ ਜੋੜ ਦਿੰਦੇ ਹਾਂ, ਇਹ ਬਾਣੀ ਇਲਾਹੀ ਬਾਣੀ ਹੈ, ਤਾਂ ਬਾਣੀ ਦਾ ਤੇ ਆਪਣਾ ਹੀ ਅਸਰ ਹੋਣਾ। ਬਾਣੀ ਕਿਉਂਕਿ ਸਾਡਾ ਸ਼ਬਦ ਗੁਰੂ ਵੀ ਹੈ, ਤਾਂ ਜਦੋਂ ਬਾਣੀ ਨਾਲ ਬੱਚਾ ਜੁੜ ਜਾਂਦਾ, ਤਾਂ ਬਾਣੀ ਦਾ ਪ੍ਰਵਾਹ ਉਸ ਉਸ ਨੂੰ ਸਮਝਣ ਔਰ ਉਹਦਾ ਗਿਆਨ ਪ੍ਰਾਪਤ ਕਰਨ ਵਾਲੇ ਪਾਸੇ ਰੁਚਿਤ ਹੋ ਜਾਂਦਾ, ਤੇ ਫਿਰ ਉਸ ਦਾ ਆਪਣੇ ਆਪ ਹੀ ਜਿਹੜਾ ਅਧਿਆਤਮਿਕ ਵਿਕਾਸ ਹੈ ਉਸ ਰਸਤੇ ਤੇ ਉਸ ਮਾਰਗ ਵੱਲ ਨੂੰ ਉਸ ਦਾ ਆਕਰਸ਼ਣ ਹੋ ਜਾਂਦਾ।
ਜੀ।
ਸੋ ਵੱਧ ਤੋਂ ਵੱਧ ਬਾਣੀ ਦੇ ਨਾਲ ਜੋੜਿਆ ਜਾਵੇ, ਔਰ ਬਾਣੀ ਦੇ ਨਾਲ ਜੋੜਨ ਦਾ ਸਭ ਤੋਂ ਸੁਗਮ ਰਸਤਾ ਕਿਹੜਾ? ਉਹ ਸੰਗੀਤ ਹੈ, ਕਿਉਂਕਿ ਸਿੱਖ ਧਰਮ ਦੇ ਵਿੱਚ ਕੀਰਤਨ ਨੂੰ ਸਭ ਤੋਂ ਸਰਵੋਤਮ ਭਗਤੀ ਮੰਨਿਆ ਗਿਆ।
ਸੰਗੀਤ।
ਸੋ ਇਹਦੇ ਨਾਲ ਬੜੀ ਬੜੀ ਜ਼ਿਆਦਾ ਜਿਹੜੀ ਹੈ ਚੇਂਜ ਆਏਗੀ ਔਰ ਇਹਦੇ ਨਾਲ ਸਿੱਖੀ ਦਾ ਵਿਕਾਸ ਹੋਏਗਾ। ਸੋ ਮੈਂ ਜ਼ਿਆਦਾ ਤੋਂ ਇਹੀ ਕਹਾਂਗਾ ਕਿ ਆਪਣੇ ਆਪਣੇ ਬੱਚਿਆਂ ਨੂੰ ਤੁਸੀਂ ਵੱਧ ਤੋਂ ਵੱਧ ਸੂਖਮ ਬਣਾਓ, ਸੰਵੇਦਨਸ਼ੀਲ ਬਣਾਓ, ਕੀਰਤਨ ਨਾਲ ਸੰਗੀਤ ਨਾਲ ਜੋੜੋ।
ਜੀ।
ਜਦੋਂ ਤੁਸੀਂ ਆਪਣੇ ਸੰਗੀਤ ਨਾਲ ਜੋੜੋਗੇ, ਆਪਣੀਆਂ ਜੜ੍ਹਾਂ ਨਾਲ ਜੋੜੋਗੇ, ਤਾਂ ਆਪਣੇ ਆਪਣੇ ਸੰਗੀਤ ਦਾ ਉਹਨਾਂ ਨੂੰ ਸਵਾਦ ਆਉਣਾ ਸ਼ੁਰੂ ਹੋ ਜਾਏਗਾ।
ਜੀ।
ਆਪਣੇ ਆਪ ਹੀ ਜਿਹੜਾ ਪੱਛਮੀ ਸੰਗੀਤ ਹੈ ਜਾਂ ਦੂਸਰੇ ਸੰਗੀਤ ਹੈ ਉਸ ਤੋਂ ਉਹ ਦੂਰ ਹੋ ਕੇ ਸਾਡੇ ਆਪਣੇ ਘਰ ਵੱਲ ਪਰਤਣਗੇ।
ਜੀ।
ਸੋ ਮਾਪਿਆਂ ਦੇ ਹੱਥ ਹੀ ਹੈ ਔਰ ਆਪਣੇ ਟੈਲੈਂਟ ਪਛਾਣਨਾ ਚਾਹੀਦਾ ਆਪਣੇ ਬੱਚੇ ਦਾ ਔਰ ਉਸ ਪਾਸੇ ਉਹਨਾਂ ਨੂੰ ਲਾਉਣਾ ਚਾਹੀਦਾ।
ਜੀ। ਜੀ। ਇਸ ਤਾਲੀਮ ਸੰਬੰਧੀ ਹੀ ਤੁਹਾਡੀ ਕਿਤਾਬ ਜਿਹੜੀ ਗੁਰ ਸ਼ਬਦ ਰਾਗ ਰਤਨ ਹੈਗੀ ਹੈ, ਉਸ ਬਾਰੇ ਜਿਹੜੀ ਰਿਲੀਜ਼ ਹੋਈ ਹੈ, ਉਸ ਬਾਰੇ ਸਰੋਤਿਆਂ ਨੂੰ ਕੀ ਦੱਸਣਾ ਚਾਹੋਗੇ?
ਪੁਸਤਕਾਂ ਤਾਂ ਮੇਰੀਆਂ ਹੋਰ ਵੀ ਨੇ, ਬਾਈ ਦੇ ਕਰੀਬ ਪੁਸਤਕਾਂ ਮੈਂ ਪਹਿਲਾਂ ਇਸ ਤੋਂ ਰਚੀਆਂ ਨੇ, ਪਰ ਇਹ ਜਿਹੜੀ ਪੁਸਤਕ ਹੈ ਗੁਰਸ਼ਬਦ ਰਾਗ ਰਤਨ, ਇਹ ਗੁਰਸ਼ਬਦ ਰਾਗ ਰਤਨ ਪੁਸਤਕ ਜੋ ਅਰਜਨਵੀਰ ਸਿੰਘ ਹੋਰਾਂ ਨੇ ਉਸ ਬਾਰਾਂ ਸਾਲ ਦੇ ਐਲਬਨੀ ਦੇ ਬੱਚੇ ਨੇ ਜੋ ਗਾਇਨ ਕੀਤਾ ਹੈ, ਉਹ ਉਸ ਦੀਆਂ ਅਸੀਂ ਕੰਪੋਜੀਸ਼ਨਸ ਬਣਾਈਆਂ ਨੇ ਵਿੱਚ ਔਰ ਸੁਰਲਿਪੀਬੱਧ ਰੂਪ ਜਿਹੜਾ ਹੈ ਦਿੱਤਾ, ਤਾਂ ਕਿ ਉਧਰ ਤੁਸੀਂ YouTube ਦੇ ਉੱਤੇ ਉਸ ਦੇ ਸਾਰੇ ਗਾਏ ਹੋਏ ਰਾਗ ਜਿਹੜੇ ਨੇ ਉਹ ਸੁਣਿਓ ਸੁਣੋ ਔਰ ਨਾਲ ਦੀ ਨਾਲ ਹੀ ਫਿਰ ਤੁਸੀਂ ਇਹਦੇ ਵਿੱਚੋਂ ਜਿਹੜਾ ਦੇਖੋਗੇ ਕਿ ਇਹਦੇ ਵਿੱਚ ਨੋਟੇਸ਼ਨਸ ਨੇ, ਉਹਨੂੰ ਦੇਖ ਕੇ ਤੁਸੀਂ ਉਹਨੂੰ ਸਿੱਖ ਵੀ ਸਕਦੇ ਹੋ, ਮਾਣ ਵੀ ਸਕਦੇ ਹੋ ਔਰ ਸਿੱਖ ਵੀ ਸਕਦੇ ਹੋ, ਸਿਖਾ ਵੀ ਸਕਦੇ ਹੋ।
ਹਾਂਜੀ, ਹੋਰ। ਹਾਂਜੀ, ਮੈਂ ਦਿਖਾਉਣਾ ਚਾਹਾਂਗੀ, ਕੈਮਰਾ ਪਰਸਨ ਨੂੰ ਕਹਾਂਗੀ ਇੱਕ ਵਾਰ ਦਿਖਾਉਣ। ਜੀ। ਜੀ। ਜੀ।
ਇਹ ਸਾਰਾ ਕੁਝ ਸੰਗਤ ਦਾ ਹੈ, ਗੁਰੂ ਦਾ ਹੈ ਔਰ ਅਸੀਂ ਤੁਹਾਨੂੰ ਫਿਰ ਦੁਬਾਰਾ ਇਹ ਅਰਪਿਤ ਕੀਤਾ ਔਰ ਸਮਰਪਿਤ ਕੀਤਾ।
ਜੀ। ਅਖੀਰ ਤੁਸੀਂ ਕੋਈ ਵੀ ਆਪਣਾ ਰਾਗ ਰਿਲੇਟਿਡ ਕੋਈ ਵੀ ਸ਼ਬਦ ਦੀਆਂ ਦੋ ਤੁਕਾਂ ਸਾਨੂੰ ਤੇ ਸਰੋਤਿਆਂ ਨੂੰ ਜ਼ਰੂਰ ਸੁਣਾਓ।
ਰਾਜਾ ਰਾਮ ਮੌਲਿਆ ਅਨੰਤ ਭਾਇ, ਰਾਜਾ ਰਾਮ ਮੌਲਿਆ ਅਨੰਤ ਭਾਇ, ਜਹ ਦੇਖੋ ਤਹ ਰਹਿ ਸਮਾਏ, ਜਹ ਦੇਖੋ ਤਹ ਰਹਿ ਸਮਾਏ, ਰਾਜਾ ਰਾਮ ਮੌਲਿਆ ਅਨੰਤ ਭਾਇ, ਰਾਜਾ ਰਾਮ ਮੌਲਿਆ ਅਨੰਤ ਭਾਇ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੰਨੀ ਸੁਰੀਲੀ ਆਵਾਜ਼ ਵਿੱਚ ਸਾਨੂੰ ਤੁਸੀਂ ਗੁਰਮਤਿ ਸੰਗੀਤ ਦਾ ਸ਼ਬਦ ਵੀ ਸੁਣਾਇਆ ਤੇ ਗੁਰਮਤਿ ਸੰਗੀਤ ਦੀਆਂ ਇੰਨੀਆਂ ਵੱਡਮੁੱਲੀਆਂ ਗੱਲਾਂ ਸਾਨੂੰ ਦੱਸੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ on air ਦੇ ਸਟੂਡੀਓ 'ਚ ਆਉਣ ਦਾ।
ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਹੋਵੇਗਾ। ਅੱਜ ਤੁਸੀਂ ਗੁਰਮਤਿ ਸੰਗੀਤ ਬਾਰੇ, ਇਹਦੀ ਤਾਲੀਮ ਬਾਰੇ ਡਾਕਟਰ ਸਾਹਿਬ ਤੋਂ ਬਹੁਤ ਵੱਡਮੁੱਲੀਆਂ ਗੱਲਾਂ ਸਮਝੀਆਂ ਹੋਣਗੀਆਂ ਤੇ ਆਸ ਕਰਦੇ ਹਾਂ ਤੁਸੀਂ ਆਪਣੇ ਬੱਚਿਆਂ ਨੂੰ ਵੀ ਇਸ ਦੀ ਤਾਲੀਮ ਨਾਲ ਜੋੜੋਗੇ। ਇਸ ਤਰ੍ਹਾਂ ਦੇ ਹੋਰ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਹੁਣ ਮੈਨੂੰ ਯਾਨੀ ਹਰਸ਼ੀਨ ਕੌਰ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।